ਮੰਨ ਲਓ ਕਿ ਮੇਰਾ ਬੇਟਾ ਉਹ ਖੇਡਣਾ ਚਾਹੁੰਦਾ, ਕੋਈ ਵੀ ਸਪੋਰਟਸ ਹੈ, ਕ੍ਰਿਕਟ ਲਾ ਲਓ ਆਪਾਂ, ਟੈਨਿਸ ਲਾ ਲਓ, ਕ੍ਰਿਕਟ, ਹਾਕੀ ਲਾ ਲਓ, ਬੇਸਿਕ ਕਿੱਥੋਂ ਸਟਾਰਟ ਕਰਿਆ ਜਾਵੇ?
ਮੇਰਾ ਇੰਟਰਸਟ ਕ੍ਰਿਕਟ ਵਿੱਚ ਹੈ, ਇਹ ਜ਼ਰੂਰੀ ਨਹੀਂ ਕਿ ਮੇਰਾ ਬੱਚਾ ਵੀ ਕ੍ਰਿਕਟ ਖੇਡਣੀ ਚਾਹੂਗਾ। ਮੇਨ ਮਕਸਦ ਇਹ ਵੀ ਗਰਾਊਂਡ ਜਾਓ, ਗਰਾਊਂਡ ਨਾਲ ਪਿਆਰ ਹੋਊਗਾ ਤੇ ਕੋਈ ਨਾ ਕੋਈ ਗੇਮ ਬੱਚਾ ਜ਼ਰੂਰ ਖੇਲੂਗਾ।
ਤੁਸੀਂ ਇਹ ਕੋਈ ਫਰਕ ਮਹਿਸੂਸ ਕਰਦੇ ਹੋ ਆਸਟ੍ਰੇਲੀਆ ਤੇ ਆਪਣਾ ਬਾਹਰਲੇ ਮੁਲਕਾਂ ਦਾ ਕਹਿ ਲਓ ਪੰਜਾਬ ਨਾਲ, ਕਿਵੇਂ ਦਾ ਖੇਡ ਦਾ ਕਲਚਰ ਹੈ, ਕਿਵੇਂ ਦਾ ਕੋਚਿੰਗ ਦਾ ਕਲਚਰ ਹੈ?
ਇੱਥੇ ਆਪਾਂ ਨੂੰ ਬਹੁਤ ਸਹੂਲਤਾਂ ਮਿਲੀਆਂ ਹੋਈਆਂ, ਆਪਾਂ ਬਹੁਤ ਲੱਕੀ ਹਾਂ ਕਿ ਆਪਾਂ ਨੂੰ ਹਰ ਗੇਮ ਦੀਆਂ ਸਹੂਲਤਾਂ ਹੈਗੀਆਂ।
ਹਾਂਜੀ। ਜਿਹੜੇ ਕਾਲਜ 'ਚ ਆਪਾਂ ਜਾਂਦੇ ਸੀਗੇ ਜਾਂ ਬਾਅਦ 'ਚ ਗਾਂਹ ਅੱਗੇ ਜਾਂਦੇ ਸੀ, ਅਗਲੇ ਨੂੰ ਇਹ ਹੁੰਦਾ ਸੀਗਾ ਯਾਰ ਜੇ ਮੈਂ ਸਿਲੈਕਟ ਹੋ ਗਿਆ ਸਟੇਟ ਟੀਮ 'ਚ ਤੇ ਮੇਰੀ ਜੋਬ ਤਾਂ ਪੱਕੀ ਹੈ, ਪਰ ਇੱਥੇ ਨਹੀਂ ਹੈ ਉਹ ਚੀਜ਼।
ਹਾਂਜੀ,
ਕੋਚਿਸ ਦਾ ਜਿਹੜਾ ਹੈਗਾ ਬਾਹਰਲੇ ਮੁਲਕ ਦਾ ਤੇ ਪੰਜਾਬ ਦਾ ਕਿੰਨਾ ਕੁ ਫਰਕ ਹੈ?
ਕਿ ਆਪਣੇ ਉੱਥੇ ਡੰਡਾ ਹੁੰਦਾ ਨਾ, ਡਰ ਹੁੰਦਾ ਕਿ ਤੁਸੀਂ ਗਰਾਊਂਡ 'ਚ ਆਉਣਾ, ਚੱਕਰ ਲਾਣੇ ਹੈ, ਪ੍ਰੈਕਟਿਸ ਕਰਨੀ ਹੈ, ਰਨਿੰਗ ਕਰਨੀ ਹੈ।
ਹੂੰ
ਇੱਥੇ ਬਾਈ ਜੀ ਕੈਚ ਛੋਟੇ ਜਿਹੇ ਤੋਂ ਕਹਿੰਦੇ ਕੋਈ ਨਹੀਂ, ਮੇਬੀ ਨੈਕਸਟ ਟਾਈਮ, ਤੇ ਉਹ ਨੈਕਸਟ ਟਾਈਮ ਹੀ ਚੱਲੀ ਜਾਂਦਾ, ਬਹੁਤ ਟਾਈਮ ਨਿਕਲ ਜਾਂਦਾ।
ਹੂੰ
<laughs> ਇੱਥੇ ਤੁਸੀਂ ਪੁਸ਼ ਨਹੀਂ ਕਰ ਸਕਦੇ ਬੱਚਿਆਂ ਨੂੰ। ਇੰਡੀਆ ਸੀ ਧੱਕੇ ਨਾਲ ਬੱਚੇ ਥੱਕ ਕੇ ਬਾਹਰ ਆਉਂਦੇ ਸੀਗੇ, ਇੱਥੇ ਬੱਚੇ ਥੱਕਣ ਨਹੀਂ ਦਿੰਦੇ, ਕਹਿੰਦੇ ਮਾਂ ਪਿਓ ਕਹਿੰਦੇ ਕਿ ਬੱਚੇ ਨੂੰ ਸਾਹ ਚੜ੍ਹ ਜਾਊਗਾ। ਅਸੀਂ ਕੀ ਕਰਦੇ ਸੀਗੇ, ਟਾਇਰ ਵਾਲੀ ਦੁਕਾਨ ਤੋਂ ਪੁਰਾਣੇ ਟਾਇਰ ਲੈ ਆਉਂਦੇ ਸੀਗੇ ਤੇ ਉਹ ਬੱਚਿਆਂ ਦੇ ਲੱਕ ਨਾਲ ਟਾਇਰ ਬੰਨ੍ਹ ਕੇ ਕਹਿੰਦੇ ਸੀ ਭੱਜੋ, ਰੇਸ ਲਾਓ, ਔਰ ਦੇਸੀ ਤਰੀਕਾ ਸੀਗਾ।
ਸਹੀ ਹੈ।
ਅੱਜ ਕੱਲ੍ਹ ਤਰੀਕੇ ਬਹੁਤ ਮਾਡਰਨ ਹੋ ਗਏ ਆ, ਪਰ ਰਿਜ਼ਲਟ ਘੱਟ ਗਿਆ। ਮਾਂ ਪਿਓ ਕਹਿੰਦੇ ਕਿ ਅੱਜ ਤੂੰ ਬੈਟਿੰਗ ਵਧੀਆ ਕੀਤੀ ਆ, ਤੈਨੂੰ ਅੱਜ ਬਰਗਰ ਖਵਾਉਂਦੇ ਆ। ਸਾਡੇ ਘਰ ਕੋਲੇ ਇੱਕ ਫੁੱਟਬਾਲ ਕਲੱਬ ਹੈ ਬਾਈ ਜੀ, ਮੀਂਹ 'ਚ ਖੇਡੀ ਜਾਂਦੇ ਆ, ਟੈਂਪਰੇਚਰ ਬਾਹਰ ਦੇਖਿਆ 8 ਡਿਗਰੀ ਆ, ਪਰ ਮੀਂਹ ਚੱਲੀ ਜਾਂਦਾ, 15-15 ਸਾਲਾਂ ਦੇ ਜਵਾਕ, ਪਰ ਆਪਣੇ ਮਾਂ ਪਿਓ ਕਹਿਣਗੇ ਕਿ ਨਾ ਬਾਹਰ ਨਾ ਜਾਣਾ, ਠੰਡ ਲੱਗ ਜੂਗੀ।
ਸਹੀ ਹੈ। ਹੂੰ। Pendu Australia ਨਾਲ ਜੁੜ ਚੁੱਕੇ ਸਾਰੇ ਹੀ ਸੱਜਣਾ ਮਿੱਤਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਤੁਸੀਂ ਜਿੱਥੇ ਵੀ ਹੋਵੋਗੇ ਜੀ ਪਰਮਾਤਮਾ ਦੀ ਰਜ਼ਾ 'ਚ ਰਾਜੀ ਖੁਸ਼ੀ ਹੋਵੋਗੇ। ਅੱਜ ਵਿਸ਼ਾ ਥੋੜ੍ਹਾ ਅਲੱਗ ਹੈ, ਇਸ ਕਰਕੇ ਮੈਂ ਕਾਲਾ ਕੋਟ ਪਾਇਆ, ਪਰ ਗੱਲਾਂ ਬਾਤਾਂ ਕਰਾਂਗੇ ਅਸੀਂ। ਮੇਰੇ ਨਾਲ ਅੱਜ ਬਾਈ mintu brar ਤਾਂ ਨਹੀਂ ਹੋਣਗੇ, ਪਰ ਉਹਨਾਂ ਦੇ ਨਾਲ ਹੀ ਜਿਹੜਾ ਤੁਸੀਂ ਪਿਛਲਾ ਸ਼ੋਅ ਦੇਖਿਆ ਉਹ ਕੋਚ ਸਾਡੇ ਕੋਲ ਮਸ਼ਹੂਰ ਨੇ ਸੋਢੀ ਸਾਹਿਬ, ਅਤੇ ਉਹ ਸਾਡੇ ਨਾਲ ਅੱਜ ਜੁੜੇ ਨੇ। ਗੱਲਾਂ ਬਾਤਾਂ ਸਪੋਰਟਸ ਬਾਰੇ ਕਰਾਂਗੇ ਅੱਜ, ਕਿਉਂਕਿ ਅਕਸਰ ਹੀ ਬਾਹਰਲੇ ਦੇਸ਼ਾਂ 'ਚ ਹੋ ਜਾਂਦਾ ਰੌਲਾ ਇਹ ਕਿ ਵੀ ਸਾਡੇ ਬੱਚਿਆਂ ਨੂੰ ਖੇਡਾਂ ਦੀਆਂ ਫੈਸਿਲਿਟੀਆਂ ਤਾਂ ਮਿਲਦੀਆਂ ਨੇ, ਪਰ ਕਿੱਥੋਂ ਸਟਾਰਟ ਕਰਨਾ, ਕਿਵੇਂ ਸਟਾਰਟ ਕਰਨਾ, ਬੇਸਿਕ ਜਿਹੇ ਜਿਹੜੇ ਸਵਾਲ ਨੇ ਉਹ ਸਾਡੇ ਅਸੀਂ ਕਿਤੇ ਨਾ ਕਿਤੇ ਚੁੱਕ ਜਾਂਦੇ ਹਾਂ, ਸਾਨੂੰ ਜਵਾਬ ਨਹੀਂ ਮਿਲਦੇ, ਅਤੇ ਉਹਨਾਂ ਦੀ ਅੱਜ ਗੱਲਾਂ ਬਾਤਾਂ ਕਰਾਂਗੇ। ਪਹਿਲਾਂ ਸਵਾਗਤ ਕਰਦੇ ਹਾਂ ਸੋਢੀ ਸਾਹਿਬ ਦਾ। ਭਾਈ ਸਤਿ ਸ਼੍ਰੀ ਅਕਾਲ ਜੀ,
ਸਤਿ ਸ਼੍ਰੀ ਅਕਾਲ ਬਾਈ ਜੀ, ਸਤਿ ਸ਼੍ਰੀ ਅਕਾਲ ਜੀ ਸਭ ਨੂੰ।
ਕੀ ਹਾਲ ਚਾਲ ਨੇ, ਕਿਵੇਂ ਚੱਲਦੀ ਹੈ ਲਾਈਫ?
ਬਸ ਬਹੁਤ ਵਧੀਆ, ਲਾਈਫ ਵਧੀਆ ਚੱਲਦੀ ਪਈ ਹੈ ਜੀ।
ਨਹੀਂ ਗੁੱਡ ਹੈ। ਤਾਂ ਪਿਛਲੇ ਸ਼ੋਅ 'ਚ ਗੱਲਾਂ ਬਾਤਾਂ ਲੋਕਾਂ ਨੇ ਬਹੁਤ ਪਸੰਦ ਕੀਤੀਆਂ, ਸਾਡੇ ਦਰਸ਼ਕਾਂ ਨੇ, ਖਾਸ ਕਰ ਆਸਟ੍ਰੇਲੀਆ ਜਿਹੜੇ ਵਸਦੇ ਨੇ ਉਹਨਾਂ ਨੂੰ ਹੁੰਦਾ ਕਿ ਸਾਡੇ ਜਿਹੜੇ ਬੱਚਿਆਂ ਨੂੰ ਹੈ ਕਿੱਥੋਂ ਸਟਾਰਟ ਲਿਆ ਜਾਵੇ? ਸਵਾਲ ਸਾਡੇ ਕੋਲ ਇਹੀ ਨੇ ਕਿ ਵੀ ਚਲੋ ਕੋਚ ਸਾਹਿਬ ਤੋਂ ਪਹਿਲਾਂ ਤਾਂ welcome ਕੀਤਾ ਸੀ ਸਾਰਿਆਂ ਨੇ ਕਿ ਚਲੋ ਸਾਡੇ ਕੋਲ ਇੱਕ ਇੰਟਰਨੈਸ਼ਨਲ ਲੈਵਲ ਦਾ ਬੰਦਾ ਹੈਗਾ ਕੋਈ ਨਾ ਕੋਈ ਜਿਹੜਾ ਅਸੀਂ ਪਛਾਣ ਸਕਦੇ ਹਾਂ, ਜਿਹੜੇ ਨੂੰ ਕਹਿ ਸਕਦੇ ਹਾਂ ਕਿ ਵੀ ਹਾਂ ਬਈ ਸਾਡਾ ਬੱਚਾ ਤੂੰ ਟ੍ਰੇਨ ਕਰ। ਪਰ ਇੱਥੇ ਪ੍ਰੋਬਲਮ ਇਹ ਆ ਜਾਂਦੀ ਹੈ, ਹੁਣ ਇਹ ਸਾਡੇ ਕੋਲ ਇੱਕ ਜਿਹੜਾ ਜਵਾਕ ਆ ਕੇ ਗਿਆ, ਬੱਚਿਆਂ ਕੋਲ ਟੈਲੈਂਟ ਹੈਗਾ, ਮਾਂ ਬਾਪ ਵੀ ਚਾਹੁੰਦੇ ਨੇ ਕਿ ਵੀ ਬੱਚੇ ਸਾਡੇ ਚੰਗੇ ਗਰੁੱਪ ਨਾਲ ਜੁੜਨ, ਕਿਸੇ ਚੰਗੇ ਕਲੱਬ ਨਾਲ ਜੁੜਨ, ਪਰ ਰੌਲਾ ਇਹ ਹੈ ਵੀ ਸਾਨੂੰ ਸੇਧ ਨਹੀਂ ਮਿਲਦੀ। ਅਤੇ ਅੱਜ ਉਹ ਸੋਤੋਂ ਹੀ ਪੁੱਛਣੇ ਅਸੀਂ ਸਾਰੇ ਸਵਾਲ ਜਵਾਬ ਵੀ ਜਦੋਂ ਮੰਨ ਲਓ ਕਿ ਵੀ ਮੇਰਾ ਬੇਟਾ ਉਹ ਖੇਡਣਾ ਚਾਹੁੰਦਾ, ਕੋਈ ਵੀ ਸਪੋਰਟਸ ਹੈ, ਕ੍ਰਿਕਟ ਲਾ ਲਓ ਆਪਾਂ, ਟੈਨਿਸ ਲਾ ਲਓ, ਹਾਕੀ ਲਾ ਲਓ, ਬੇਸਿਕ ਕਿੱਥੋਂ ਸਟਾਰਟ ਕਰਿਆ ਜਾਵੇ?
ਭਾਜੀ, ਬੇਸਿਕਸ ਤਾਂ ਇਹ ਹੈ ਕਿ ਤੁਸੀਂ ਬੱਚਾ ਗਰਾਊਂਡ ਵਿੱਚ ਲੈ ਕੇ ਜਾਓ, ਤੁਸੀਂ ਉਹਨਾਂ ਨੂੰ ਡਿਫਰੈਂਟ ਸਪੋਰਟਸ ਵਿੱਚ ਪਾਓ, ਇਕੱਲੀ ਕ੍ਰਿਕਟ ਨਹੀਂ, ਫੁੱਟਬਾਲ ਖਿਡਾਓ, ਹੋਰ ਸਪੋਰਟਸ ਖਿਲਾ ਕੇ ਦੇਖੋ, ਦੇਖੋ ਉਹਦਾ ਇੰਟਰਸਟ ਕਿਹਦੇ ਵਿੱਚ ਹੈ।
ਹਾਂਜੀ। ਹੂੰ।
ਫਿਰ ਇੱਥੇ ਕਮਿਊਨਿਟੀ ਕਲੱਬਸ ਹੈਗੇ ਆ ਬੜੇ ਆਸਟ੍ਰੇਲੀਆ 'ਚ, ਫੁੱਟਬਾਲ ਦੇ ਵੀ ਹੈਗੇ ਆ, ਕ੍ਰਿਕਟ ਦੇ ਵੀ ਹੈਗੇ ਆ, ਹਰ ਹਰ ਟੈਨਿਸ ਸਪੋਰਟਸ, ਆਪਣੇ ਸਵਿਮਿੰਗ, ਹਰ ਤਰ੍ਹਾਂ ਦੇ ਕਮਿਊਨਿਟੀ ਕਲੱਬਸ ਹੈਗੇ ਆ।
ਠੀਕ।
ਤੁਸੀਂ ਬੱਚੇ ਨੂੰ ਇੱਕ ਵਾਰ ਜੁਆਇਨ ਕਰਾਓ ਸਾਰਾ ਕੁਝ, ਫਿਰ ਦੇਖੋ ਬੱਚਾ ਕੀ ਕਹਿੰਦਾ, ਕਿ ਉਹਦਾ ਇੰਟਰਸਟ ਕਿਹਦੇ ਵਿੱਚ ਬਣ ਰਿਹਾ।
ਹਾਂਜੀ।
ਕਿਉਂਕਿ ਆਪਾਂ ਫੋਰਸਫੁਲੀ ਬੱਚੇ ਨੂੰ ਕਿਸੇ ਇੱਕ, ਤੁਹਾਡਾ ਇੰਟਰਸਟ ਕ੍ਰਿਕਟ ਵਿੱਚ ਹੈ, ਮੇਰਾ ਇੰਟਰਸਟ ਕ੍ਰਿਕਟ ਵਿੱਚ ਹੈ, ਇਹ ਜ਼ਰੂਰੀ ਨਹੀਂ ਕਿ ਮੇਰਾ ਬੱਚਾ ਵੀ ਕ੍ਰਿਕਟ ਖੇਡਣੀ ਚਾਹੂਗਾ। ਹੁਣ ਜਿਵੇਂ ਮੈਂ ਆਪਣੀ ਬੇਟੀ ਦਾ ਇੰਟਰਸਟ ਕ੍ਰਿਕਟ ਵਿੱਚ ਪੈਦਾ ਕਰ ਰਿਹਾ, ਪਰ ਉਹਦਾ ਇੰਟਰਸਟ ਉਵੇਂ ਹੋਰ ਗੇਮ 'ਚ ਹੈ।
ਨਹੀਂ, ਸਹੀ ਹੈ। ਹੂੰ। ਹੂੰ। ਸਹੀ ਹੈ।
ਪਰ ਇਹ ਆਪਾਂ ਮੇਨ ਮਕਸਦ ਇਹ ਵੀ ਗਰਾਊਂਡ ਜਾਓ, ਗਰਾਊਂਡ ਨਾਲ ਪਿਆਰ ਹੋਊਗਾ ਤੇ ਕੋਈ ਨਾ ਕੋਈ ਗੇਮ ਬੱਚਾ ਜ਼ਰੂਰ ਖੇਲੂਗਾ।
ਇੱਕ ਤੁਸੀਂ ਇਹ ਕੋਈ ਫਰਕ ਮਹਿਸੂਸ ਕਰਦੇ ਹੋ ਆਸਟ੍ਰੇਲੀਆ ਅਤੇ ਆਪਣਾ ਬਾਹਰਲੇ ਮੁਲਕਾਂ ਦਾ ਕਹਿ ਲਓ ਪੰਜਾਬ ਨਾਲ, ਕਿਵੇਂ ਦਾ ਖੇਡ ਦਾ ਕਲਚਰ ਹੈ, ਕਿਵੇਂ ਦਾ ਕੋਚਿੰਗ ਦਾ ਕਲਚਰ ਹੈ, ਕਿਵੇਂ ਦਾ ਕਲੱਬਾਂ ਦਾ ਕਲਚਰ ਹੈ, ਇਹਦਾ ਕਿੰਨਾ ਕੁ ਅੰਤਰ ਹੈ ਤੁਹਾਨੂੰ ਲੱਗਿਆ ਇੱਥੇ ਆ ਕੇ?
ਬਾਈ ਜੀ ਹਾਂਜੀ, ਡੈਫੀਨੇਟਲੀ ਫਰਕ ਹੈਗਾ। ਇੱਥੇ ਆਪਾਂ ਨੂੰ ਬਹੁਤ ਸਹੂਲਤਾਂ ਮਿਲੀਆਂ ਹੋਈਆਂ, ਆਪਾਂ ਬਹੁਤ ਲੱਕੀ ਹਾਂ ਕਿ ਆਪਾਂ ਨੂੰ ਹਰ ਗੇਮ ਦੀਆਂ ਸਹੂਲਤਾਂ ਹੈਗੀਆਂ ਇਨ ਐਂਡ ਅਰਾਊਂਡ, ਬਹੁਤਾ ਦੂਰ ਜਾਣ ਦੀ ਵੀ ਲੋੜ ਨਹੀਂ ਗੀ ਤੁਹਾਨੂੰ।
ਹਾਂਜੀ। ਹੂੰ।
5-10 ਮਿੰਟ ਦੇ ਰਸਤੇ 'ਤੇ ਤੁਹਾਨੂੰ ਹਰ ਤਰ੍ਹਾਂ ਦੇ ਗੇਮਸ ਦੇ ਕਲੱਬ ਮਿਲ ਜਾਣਗੇ, ਟੈਨਿਸ, ਫੁੱਟਬਾਲ, ਕ੍ਰਿਕਟ, ਹੋਰ ਸਵਿਮਿੰਗ ਹੈ ਨਾ, ਇੰਡੋਰ ਸਵਿਮਿੰਗ, ਕਈ ਕੁਛ ਹੈਗਾ।
ਹਾਂਜੀ।
ਇੰਡੀਆ ਵਿੱਚ ਤੁਹਾਨੂੰ ਜੇ ਤੁਸੀਂ ਛੋਟੇ ਸ਼ਹਿਰ 'ਚ ਰਹਿੰਦੇ ਹੋ, ਤੁਹਾਨੂੰ ਕਈਆਂ ਨੂੰ ਟੈਨਿਸ ਗੇਮ ਦਾ ਪਤਾ ਹੀ ਨਹੀਂ ਹੈਗਾ, ਗੋਲਫ ਦਾ ਨਹੀਂ ਪਤਾ ਹੈਗਾ, ਸਵਿਮਿੰਗ ਦਾ ਨਹੀਂ, ਸਵਿਮਿੰਗ ਪੂਲ ਨਹੀਂ ਹੁੰਦੇ ਉੱਥੇ, ਨਹਿਰਾਂ 'ਚ ਸਵਿਮਰ ਬਣਦੇ ਆ।
ਹੂੰ। ਸਹੀ ਗੱਲ ਹੈ ਜੀ।
ਅਤੇ ਇੱਥੇ ਫਰਕ ਤਾਂ ਹੈਗਾ। ਔਰ ਇੰਡੀਆ ਦੀ ਕ੍ਰਿਕਟ ਅਤੇ ਇੱਥੋਂ ਦੀ ਕ੍ਰਿਕਟ ਦਾ ਫਰਕ ਇਹ ਹੈ ਕਿ ਇੰਡੀਆ ਪੇਰੈਂਟਸ ਮੇਰੇ ਹਿਸਾਬ ਨਾਲ ਜ਼ਿਆਦਾ ਟਾਈਮ ਦੇ ਸਕਦੇ ਆਪਣੇ ਬੱਚਿਆਂ ਨੂੰ ਸਪੋਰਟਸ, ਜੇ ਉਹ ਇੰਟਰਸਟਿਡ ਹੈ ਤਾਂ। ਪਰ ਇੱਥੇ ਪੇਰੈਂਟਸ ਆਪਣੀ ਅਨਫੋਰਚੂਨੇਟਲੀ ਆਪਾਂ ਬਿਜ਼ੀ, ਆਪਣਾ ਲਾਈਫ ਸਟਾਈਲ ਇਹੋ ਜਿਹਾ ਕਿ ਆਪਾਂ ਨੂੰ ਮੰਡੇ ਟੂ ਫਰਾਈਡੇ 9 ਤੋਂ 5 ਤੱਕ ਕੰਮ ਕਰਨਾ ਪੈਂਦਾ।
ਇਹ ਵੀ ਹੈ।
ਉਸ ਤੋਂ ਬਾਅਦ ਫਿਰ ਆਪਾਂ ਨੂੰ ਦੇਖਣਾ ਪੈਂਦਾ ਕਿ ਹੁਣ ਅਸੀਂ ਥੱਕ ਗਏ ਹਾਂ ਕਿ ਬੱਚੇ ਲੈ ਕੇ ਜਾਣੇ ਆ।
ਮੈਨੂੰ ਲੱਗਦਾ ਇੱਥੇ ਉਲਟਾ ਹੈ ਬਿਲਕੁਲ ਹੀ। ਆਪਾਂ ਜਦੋਂ ਉੱਥੇ ਹੁੰਦੇ ਸੀਗੇ ਵੀ ਆਪਾਂ ਨੂੰ ਗਰਾਊਂਡ 'ਚੋਂ ਖਿੱਚ ਕੇ ਲਿਆਉਣਾ ਪੈਂਦਾ ਸੀਗਾ, ਇੱਥੇ ਲੈ ਕੇ ਜਾਣਾ ਪੈਂਦਾ ਬੱਚਿਆਂ ਨੂੰ ਵੀ ਚੱਲ ਭਾਈ ਗਰਾਊਂਡ 'ਚ ਚੱਲੀਏ।
ਬਿਲਕੁਲ, ਅਸੀਂ ਲਾਸਟ ਐਪੀਸੋਡ ਵਿੱਚ ਜਦੋਂ ਮਿੰਟੂ ਬਾਈ ਨਾਲ ਬੈਠੇ ਸੀਗੇ ਤੇ ਇਹੀ ਗੱਲ ਕਰਦੇ ਪਏ ਸੀਗੇ ਕਿ ਘਰ ਦੇ ਆਵਾਜ਼ਾਂ ਮਾਰਦੇ ਸੀ ਵੀ ਪੁੱਤ ਹਨੇਰਾ ਹੋ ਗਿਆ, ਘਰੇ ਆ ਜਾਓ।
ਹੂੰ।
ਗਲੀਆਂ 'ਚ ਖੇਡਦੇ ਹੁੰਦੇ ਸੀਗੇ, ਥਾਪੇ ਲੈ ਕੇ ਖੇਡੇ ਆ। ਬੱਚਿਆਂ ਨੂੰ ਤਾਂ ਥਾਪਿਆਂ ਦਾ ਪਤਾ ਹੀ ਨਹੀਂ ਹੋਣਾ ਕਿ ਥਾਪੇ ਕੀ ਹੁੰਦੇ ਆ।
ਹਾਂਜੀ।
ਇੱਥੇ ਤਾਂ ਬੱਚਿਆਂ ਨੂੰ ਦੇਖੋ ਅਗੇਨ ਜਿਹੜਾ ਡਿਜੀਟਲ ਮੀਡੀਆ, ਸਾਰਾ ਸੋਸ਼ਲ ਮੀਡੀਆ ਜਿਹੜਾ ਆ ਗਿਆ, ਉਹਦੀ ਇਨਵੋਲਵਮੈਂਟ ਜ਼ਿਆਦਾ ਹੋ ਗਈ ਆ। ਬੱਚਿਆਂ ਨੂੰ ਪਤਾ ਹੀ ਨਹੀਂਗਾ ਕਿ ਗਰਾਊਂਡ ਵੀ ਕੋਈ ਚੀਜ਼ਾਂ ਹੁੰਦੀਆਂ।
ਹੂੰ।
ਹਾਂ, ਗਰਾਊਂਡ ਜਾ ਕੇ ਉਹਨਾਂ ਨੂੰ ਝੂਲਿਆਂ ਤੱਕ ਮਤਲਬ ਹੁੰਦਾ, ਪਰ ਉਹਨਾਂ ਨੂੰ ਇਹ ਨਹੀਂ ਪਤਾ ਵੀ ਐਕਚੁਅਲੀ ਗਰਾਊਂਡ ਦਾ ਮੀਨਿੰਗ ਕੀ ਹੈ।
ਇੱਥੇ ਮੈਨੂੰ ਲੱਗਦਾ ਸਪੋਰਟਸ ਹੈ ਜਿਹੜਾ ਉਹ ਇੱਕ ਲਾਈਫ ਸਟਾਈਲ ਹੈ। ਸਪੋਰਟਸ ਆਪਣੇ ਤਾਂ ਜਿੱਦਾਂ ਕਹਿ ਦਿੰਦੇ ਆ ਵੀ ਚਲੋ ਠੀਕ ਹੈ ਯਾਰ, ਖੇਡਾਂ ਦਾ ਕੋਈ ਨਹੀਂ, ਆਪਣੇ ਜੁਆਇਨ ਕਰਦੇ ਸੀ ਖੇਡਾਂ, ਖਾਸ ਕਰ ਜਿਹੜੇ ਕਾਲਜ 'ਚ ਆਪਾਂ ਜਾਂਦੇ ਸੀਗੇ ਜਾਂ ਬਾਅਦ 'ਚ ਗਾਂਹ ਅੱਗੇ ਜਾਂਦੇ ਸੀ, ਅਗਲੇ ਨੂੰ ਇਹ ਹੁੰਦਾ ਸੀਗਾ ਯਾਰ ਜੇ ਮੈਂ ਸਿਲੈਕਟ ਹੋ ਗਿਆ ਸਟੇਟ ਟੀਮ 'ਚ ਤੇ ਮੇਰੀ ਜੋਬ ਤਾਂ ਪੱਕੀ ਹੈ।
ਹਾਂਜੀ,
ਪਰ ਇੱਥੇ ਨਹੀਂ ਹੈ ਉਹ ਚੀਜ਼।
ਉਹ ਇਹ ਤੁਹਾਡੀ ਗੱਲ ਬਿਲਕੁਲ ਸਹੀ ਹੈ। ਇੰਡੀਆ ਵਿੱਚ ਇਹ ਹੁੰਦਾ ਸੀ, ਇੱਕ ਤਾਂ ਇਹ ਇੰਡੀਆ ਵਿੱਚ ਇਹ ਸ਼ੌਂਕ ਹੁੰਦੇ ਸੀ ਜਦੋਂ ਆਪਾਂ ਸਿਲੈਕਟ ਹੋਵਾਂਗੇ, ਆਪਾਂ ਨੂੰ ਜਿਹੜੀ ਵਰਦੀ ਮਿਲਦੀ ਸੀ ਨਾ, ਟੈਗ ਮਿਲਿਆ ਹੁੰਦਾ ਸੀ, ਪਿੱਛੇ ਜ਼ਿਲ੍ਹੇ ਦਾ ਨਾਮ ਲਿਖਿਆ ਹੁੰਦਾ ਸੀ ਜਾਂ ਪੰਜਾਬ ਦਾ ਨਾਮ ਲਿਖਿਆ ਹੁੰਦਾ ਸੀ।
ਹੂੰ। ਹਾਂ ਹਾਂ ਹਾਂ।
ਇੱਕ ਤਾਂ ਬੱਚੇ ਨੂੰ ਇਹ ਸ਼ੌਂਕ ਬਹੁਤ ਸੀਗਾ ਕਿ ਅਸੀਂ ਫਲਾਨੀ ਸਟੇਟ ਵਿੱਚ ਖੇਡਣ ਜਾਣਾ।
ਹਾਂਜੀ।
ਇੱਥੇ ਉਹ ਚੀਜ਼ ਨਹੀਂ ਹੈਗੀ। ਇੱਥੇ ਬੇਸਿਕਲੀ ਜਦੋਂ ਤੁਸੀਂ ਕਲੱਬ ਜੁਆਇਨ ਕਰਦੇ ਹੋ, ਤੁਹਾਨੂੰ ਉਹਦੀ ਕਿੱਟ ਮਿਲਣ ਲੱਗ ਜਾਂਦੀ ਹੈ ਜਿਹਦੇ 'ਤੇ ਤੁਹਾਡੇ ਕਲੱਬ ਦੇ ਲੋਗੋ ਲੱਗੇ ਹੁੰਦੇ ਆ।
ਹੂੰ। ਸਹੀ ਗੱਲ ਹੈ ਜੀ।
ਔਰ ਬੱਚਿਆਂ ਨੂੰ ਇਹ ਚੀਜ਼ ਮਹਿਸੂਸ ਹੀ ਨਹੀਂ ਹੁੰਦੀ ਕਿ ਉਹਨਾਂ ਨੇ ਬਾਹਰ ਕਿਤੇ ਖੇਡਣ ਖੇਡਣ ਜਾਣਾ।
ਹੂੰ।
ਉਹ ਸਾਰਾ ਕੁਛ ਉਹਨਾਂ ਨੂੰ ਵਿਦਇਨ ਮਤਲਬ ਉਸ ਜ਼ੋਨ 'ਚ ਹੀ ਮਿਲੀ ਜਾਂਦਾ ਸਾਰਾ ਕੁਛ ਉਹਨਾਂ ਨੂੰ।
ਇਹ ਬਹੁਤ ਵੱਡਾ ਫਰਕ ਹੈ ਮੈਨੂੰ ਲੱਗਦਾ, ਕਿਉਂਕਿ ਸਾਡੇ ਧੱਕੇ ਨਾਲ ਖਿਡਾਏ ਜਾਂਦੇ ਸੀਗੇ ਕਿ ਵੀ ਯਾਰ ਖੇਡਣਾ, ਅਤੇ ਮੰਨ ਲਓ ਇੱਕ ਬੰਦਾ ਕੋਈ ਸਟੇਟ ਖੇਡ ਗਿਆ, ਉਹਦੀ ਚਲੋ ਰੇਲਵੇ 'ਚ ਜੋਬ ਲੱਗ ਗਈ, ਇੰਡੀਅਨ ਆਇਲ 'ਚ ਜੋਬ ਲੱਗ ਗਈ, ਅਤੇ ਉਹ ਤੋਂ ਬਾਅਦ ਬੰਦਾ ਜੇ ਤਾਂ ਕੋਈ ਭੁੱਖ ਹੈ ਜਿਹਨੂੰ ਤਾਂ ਉਹ ਤਾਂ ਉੱਤੇ ਚੱਲ ਜਾਂਦਾ ਸੀ ਨੈਸ਼ਨਲ ਲੈਵਲ 'ਤੇ, ਨਹੀਂ ਤਾਂ ਉੱਥੇ ਤੱਕ ਹੀ ਬਹੁਤ ਵੱਡਾ ਜਿਹੜਾ ਕੋਟਾ ਸਾਡਾ ਖਿਡਾਰੀਆਂ ਦਾ ਉੱਥੇ ਰੁਕ ਜਾਂਦਾ ਸੀਗਾ, ਕਿਉਂਕਿ ਉਹ ਇੱਕ ਕੰਫਰਟ ਜ਼ੋਨ 'ਚ ਆ ਜਾਂਦੇ ਆ ਵੀ ਹਾਂ ਸਾਨੂੰ 50,000 ਦੀ ਨੌਕਰੀ ਮਿਲ ਗਈ ਵੈਸੇ।
ਬਿਲਕੁਲ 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 ਬਾਈ ਜੀ, ਦੇਖੋ ਇੱਥੇ ਵੀ ਦੇਖੋ ਦੋ ਤਰ੍ਹਾਂ ਦੇ ਮਾਂ ਪਿਓ ਹੈ। ਇੱਕ ਮਾਂ ਪਿਓ ਹੈ ਕਿ ਜਿਹੜੇ ਬੱਚਿਆਂ ਨੂੰ ਖਿਡਾਉਣਾ ਚਾਹੁੰਦੇ ਆ।
ਹੂੰ।
ਫਿਰ ਆ ਜਾਂਦਾ ਕਿ ਤੁਹਾਡੇ ਬੱਚੇ ਵਿੱਚ ਟੈਲੈਂਟ ਕਿੰਨਾ, ਉਹ ਖੇਡਣਾ ਚਾਹੁੰਦੇ ਆ। ਜੇ ਆਪਾਂ ਪੁਸ਼ ਕਰਦੇ ਆ ਤੇ ਬੇਸਿਕਲੀ ਬੱਚੇ ਦਾ ਆਪਾਂ ਇੰਟਰਸਟ ਬਣਾ ਰਹੇ ਹਾਂ ਕਿ ਇੰਟਰਸਟ ਮਾਰ ਰਹੇ ਹਾਂ, ਕਿਉਂਕਿ ਜੇ ਆਪਾਂ ਜ਼ਿਆਦਾ ਪੁਸ਼ ਕਰਾਂਗੇ, ਉਹਦਾ ਇੰਟਰਸਟ ਹੈ ਨਹੀਂ ਬੱਚੇ ਦਾ ਗੇਮ ਖੇਡਣ ਨੂੰ, ਤੇ ਉਹਦਾ ਇੰਟਰਸਟ ਮਰ ਜੂਗਾ।
ਹੂੰ। ਸਹੀ ਗੱਲ ਹੈ।
ਪਰ ਕਈ ਬੱਚੇ ਇਹੋ ਜਿਹੇ, ਜਿਵੇਂ ਬੇਟਾ ਆਇਆ ਸੀ ਹੁਣ, ਉਹਦਾ ਇੰਟਰਸਟ ਹੈ ਬਹੁਤ ਖੇਡਣ ਨੂੰ ਨਾ, ਉਹ ਲੱਗਦਾ ਪਿਆ ਸੀਗਾ ਕਿ ਉਹ ਇੱਥੇ ਬੈਠਾ ਹੀ ਐਕਸ਼ਨ ਕਰਦਾ ਪਿਆ ਸੀਗਾ, ਪਰ ਉਹਦੇ ਮਾਂ ਪਿਓ ਕੋਲ ਹਜੇ ਇੰਨਾ ਐਕਸਪੋਜ਼ਰ ਨਹੀਂ ਹੈਗਾ ਕਿ ਉਹ ਪੁੱਛਦੇ ਆ ਕਿ ਕਿੱਥੇ ਜਾਈਏ, ਕਿਵੇਂ ਜਾਈਏ।
ਹੂੰ। ਹਾਂਜੀ। ਹਾਂ, ਇਹੀ ਬੇਸਿਕ ਤਾਂ ਸਾਡਾ ਜਿਹੜਾ ਅੱਜ ਦਾ ਸ਼ੋਅ ਹੈ ਇਹ ਇਹੀ ਹੈ ਕਿ ਵੀ ਜ਼ਿਆਦਾਤਰ ਬੱਚਿਆਂ 'ਚ ਜਾਂ ਮਾਂ ਬਾਪ ਪੇਰੈਂਟਸ ਕਹਿ ਲਓ ਅਵੇਅਰਨੈਸ ਨਹੀਂ ਹੈਗੀ ਵੀ ਸਾਡਾ ਬੱਚਾ ਕਿੱਥੋਂ ਸਟਾਰਟ ਕਰੇ।
ਹਾਂਜੀ ਹਾਂਜੀ
ਬੱਚੇ ਖੇਡਣਾ ਚਾਹੁੰਦੇ ਨੇ, ਉਹਨਾਂ ਕੋਲ ਵੀ ਟਾਈਮ ਹੈਗਾ ਕਿ ਵੀ ਅਸੀਂ ਲੈ ਕੇ ਜਾਈਏ, ਉਹ ਵੀ ਚਾਹੁੰਦੇ ਨੇ, ਪਰ ਉਹਨਾਂ ਨੂੰ ਇਹ ਨਹੀਂ ਪਤਾ ਯਾਰ ਵੀ ਕਲੱਬ ਨੇ ਮੰਨ ਲਓ ਕਿਹੜਾ ਕਲੱਬ 'ਚ ਜੁਆਇਨ ਕਰੀਏ, ਕਿਹੜੇ ਦੇ ਨਾਲ ਸਾਨੂੰ ਚੰਗੀ ਹੈ। ਜਿੱਦਾਂ ਹੁਣ ਆਪਾਂ ਕੋਈ TV ਲੈਣ ਜਾਂਦੇ ਹਾਂ ਮਾਰਕੀਟ 'ਚ ਅਤੇ ਆਪਾਂ ਉਹਦੀਆਂ 100 ਚੀਜ਼ਾਂ ਚੈੱਕ ਕਰਦੇ ਨੇ ਔਨਲਾਈਨ ਜਾ ਕੇ ਨਾ ਵੀ ਪ੍ਰਾਈਜ਼ ਕਿੱਥੋਂ ਵਧੀਆ ਮਿਲਦਾ ਕਿੱਥੇ।
ਹਾਂਜੀ ਹਾਂਜੀ ਬਿਲਕੁਲ ਬਿਲਕੁਲ। ਹਾਂਜੀ ਹਾਂਜੀ
ਇੱਦਾਂ ਹੀ ਕਲੱਬਾਂ ਦਾ।
ਹਾਂਜੀ, ਬਿਲਕੁਲ
ਕਲੱਬਾਂ ਦਾ ਹੁਣ ਇੱਥੇ ਇਹ ਆ ਵੀ ਸਾਡੇ ਬੰਦੇ ਹਾਲੇ ਕਲੱਬਾਂ 'ਚ ਇੰਨੇ ਆਏ ਨਹੀਂ, ਸਾਡੇ ਬੱਚੇ ਵੀ ਘੱਟ ਖੇਡ ਰਹੇ ਨੇ, ਕਿਉਂਕਿ ਸਾਡੀ ਪਹਿਲੀ ਜਨਰੇਸ਼ਨ ਹੈ ਇੱਥੇ।
ਬਿਲਕੁਲ।
ਜਦੋਂ ਤੁਹਾਡੇ ਵਰਗੇ ਬੰਦੇ ਅੱਗੇ ਆਉਣਗੇ, ਹੋਰ ਕਲੱਬਾਂ ਨਾਲ ਜੁੜਨਗੇ, ਫਿਰ ਉਹਨਾਂ ਨੂੰ ਅੱਗੇ ਤੋਂ ਅੱਗੇ ਸੇਧ ਮਿਲਦੀ ਰਹੂਗੀ ਮੈਨੂੰ ਲੱਗਦਾ।
ਭਾਈ ਜੀ ਦੇਖੋ, ਇੱਥੇ ਕਲੱਬ ਹੈਗੇ ਆ, ਦੋ ਤਰ੍ਹਾਂ ਦੇ ਕਲੱਬ ਹੈ। ਇੱਕ ਡਿਸਟ੍ਰਿਕਟ ਕਲੱਬ ਹੁੰਦੇ ਆ, ਕਮਿਊਨਿਟੀ ਕਲੱਬ ਹੁੰਦੇ ਆ।
ਠੀਕ।
ਬੱਚੇ ਨੂੰ ਵੈਸੇ ਦੋਵੇਂ ਜੁਆਇਨ ਕਰਾਉਣੇ ਚਾਹੀਦੇ ਆ, ਕਿਉਂਕਿ ਇੱਕ ਦੀ ਗੇਮ ਸੈਟਰਡੇ ਹੁੰਦੀ ਹੈ, ਇੱਕ ਦੀ ਸੰਡੇ ਹੁੰਦੀ ਹੈ।
ਹੂੰ।
ਔਰ ਕਮਿਊਨਿਟੀ ਕਲੱਬ ਵਿੱਚ ਇਹ ਹੈ ਕਿ ਬੱਚੇ ਨੂੰ ਇੱਕ ਮਤਲਬ ਥੋੜ੍ਹਾ ਜਿਹਾ ਨਾ ਸੌਖਾ ਐਟਮੋਸਫੇਅਰ ਮਿਲਦਾ, ਕੰਪੀਟੀਟਿਵ ਐਟਮੋਸਫੇਅਰ ਨਹੀਂ ਮਿਲਦਾ ਗਾ।
ਹੂੰ।
ਜਿਹੜੇ ਡਿਸਟ੍ਰਿਕਟ ਕਲੱਬ ਹੈ ਉਹ ਕਿਸੇ ਆਪਣੇ ਜਗ੍ਹਾ 'ਤੇ ਆ ਕੇ ਉੱਥੇ ਉਹਨਾਂ ਦਾ ਕੰਪੀਟੀਸ਼ਨ ਵੱਧ ਜਾਂਦਾ। ਫਿਰ ਉਹਨਾਂ ਨੂੰ ਇਹ ਹੁੰਦਾ ਕਿ ਉਹਦੇ ਵਿੱਚ ਸਾਰਾ ਕੁਝ ਇਨਵੋਲਵਮੈਂਟ, ਫਿਟਨੈਸ, ਫੀਲਡਿੰਗ, ਬੈਟਿੰਗ, ਸਾਰਾ ਕੁਝ ਮੈਂਟਲ ਜਿੰਨੇ ਵੀ ਉਹ ਆਪਣਾ ਕਰਦੇ ਆ, ਉਹ ਜ਼ਿਆਦਾ ਇੰਪੋਰਟੈਂਟ ਹੋ ਜਾਂਦਾ।
ਸਹੀ ਗੱਲ ਹੈ।
ਪਰ ਬੱਚੇ ਨੂੰ ਐਟ the start ਤੁਹਾਨੂੰ ਗਰਾਊਂਡ ਵਿੱਚ ਲੈ ਕੇ ਜਾਣਾ ਜ਼ਰੂਰੀ ਹੈ, ਕਲੱਬ ਜੁਆਇਨ ਕਰਾਉਣੀ ਜ਼ਰੂਰੀ ਹੈ, ਕਿਉਂਕਿ ਇਹ ਕ੍ਰਿਕਟ ਬੇਸਿਕਲੀ ਇੱਕ ਟੀਮ ਗੇਮ ਹੈ। ਤੁਸੀਂ ਇਕੱਲੇ ਕੋਚਿੰਗ ਜਿੰਨੀ ਮਰਜ਼ੀ ਲਈ ਜਾਓ, ਤੁਸੀਂ ਐਸ ਲੌਂਗ ਐਸ ਤੁਸੀਂ ਗਰਾਊਂਡ ਵਿੱਚ ਨਹੀਂ ਜਾਓਗੇ, ਤੁਹਾਨੂੰ ਇਹ ਨਹੀਂ ਪਤਾ ਲੱਗੂਗਾ ਵੀ ਉਹ ਮਤਲਬ ਆਪਣੇ ਨਾਲੇ ਜਿਹੜੇ, ਹਾਂ,
ਇਹ ਟੀਮ ਗੇਮ ਹੈ, ਟੀਮ ਨਾਲ ਹੀ ਇੱਥੇ ਗਰਾਊਂਡ 'ਚ ਜਾ ਕੇ ਪਤਾ ਲੱਗਣਾ, ਭਾਵੇਂ ਤੁਸੀਂ ਨੈੱਟ 'ਚ ਜਿੰਨੇ ਮਰਜ਼ੀ ਸ਼ਾਟ ਮਾਰੀ ਜਾਓ।
ਜਿਹੜੇ 10 ਜਾਣੇ ਤੁਹਾਡੇ ਨਾਲ ਖੇਡਦੇ ਆ, ਉਹਨਾਂ ਨਾਲ ਕਿਵੇਂ ਖੇਡਣਾ, ਇਹ ਬਹੁਤ ਇੰਪੋਰਟੈਂਟ।
ਸਹੀ ਗੱਲ ਹੈ, ਇਹ
ਨਾਲੇ ਜਿਹੜਾ ਮੈਚ ਦਾ ਪ੍ਰੈਸ਼ਰ ਹੈ ਨਾ, ਉਹ ਬਿਲਕੁਲ ਡਿਫਰੈਂਟ ਹੁੰਦਾ ਨੈੱਟ ਨਾਲੋਂ, ਕਿਉਂਕਿ ਨੈੱਟ ਵਿੱਚ ਤੁਹਾਨੂੰ ਕੋਈ ਆਊਟ ਹੋਣ ਦਾ ਕੋਈ ਡਰ ਨਹੀਂ ਹੁੰਦਾ ਗਾ, ਕਿਉਂਕਿ ਤੁਹਾਨੂੰ ਪਤਾ ਬੋਲਾਂ ਆਈ ਜਾਣੀਆਂ।
ਸਹੀ ਗੱਲ ਹੈ ਜੀ।
ਮੈਚ ਵਿੱਚ ਤੁਹਾਨੂੰ ਇੱਕੋ ਮੌਕਾ ਮਿਲਣਾ, ਉਹ ਤੋਂ ਬਾਅਦ ਫਿਰ ਅਗਲੇ ਹਫ਼ਤੇ ਮੌਕਾ ਮਿਲਣਾ। ਔਰ ਬੱਚੇ ਨੂੰ ਇਹ ਵੀ ਪਤਾ ਹੁੰਦਾ ਕਿ ਜੇ ਮੈਂ ਆਊਟ ਹੋ ਗਿਆ ਤੇ ਹੁਣ ਵਾਰੀ ਅਗਲੇ ਹਫ਼ਤੇ ਆਊਗੀ ਜਾਂ ਕੀ ਬਣੂਗਾ।
ਇੱਥੇ ਟ੍ਰੇਨਿੰਗ ਦਾ ਜਿਹੜਾ ਸਿਸਟਮ ਹੈ ਉਹ ਵੀ ਤੁਸੀਂ ਵੱਖਰਾ ਦੇਖਿਆ ਹੋਣਾ। ਆਪਣੇ ਤਾਂ ਜਿੱਦਾਂ 5-6 ਦਿਨ ਟ੍ਰੇਨਿੰਗ ਚੱਲਦੀ ਹੁੰਦੀ ਹੈ, ਤੁਸੀਂ ਵੀ ਦੇਖੇ ਅਕੈਡਮੀ ਤੁਹਾਡੇ ਵੀ।
ਹਾਂਜੀ, ਬਿਲਕੁਲ ਬਿਲਕੁਲ।
ਇੱਥੇ ਸਿਰਫ ਹੁੰਦਾ ਕਿ ਵੀ ਯਾਰ ਇੱਕ ਦਿਨ ਟ੍ਰੇਨਿੰਗ ਹੈ ਮੰਗਲਵਾਰ ਜਾਂ ਬੁੱਧਵਾਰ ਸ਼ਾਮ ਨੂੰ, ਅਤੇ ਅਗਲੇ ਹਫਤੇ ਵੀਕਐਂਡ 'ਤੇ ਮੈਚ ਹੈ।
ਹਾਂਜੀ।
ਇਹਦਾ ਫਿਰ ਇਹ ਸਾਰੇ ਹੀ ਸਿਸਟਮ 'ਚ ਹੁੰਦਾ, ਕਹਿ ਲਓ ਕਿ ਵੀ ਉੱਪਰਲੇ ਗ੍ਰੇਡ 'ਚ ਵੀ ਐਵੇਂ ਹੁੰਦਾ ਜਾਂ ਸਿਰਫ ਹਲੇ ਥੱਲੇ ਗ੍ਰੇਡ 'ਚ ਹੀ ਐਵੇਂ ਹੁੰਦਾ ਕਿ ਇੱਕ ਦਿਨ?
ਬਾਈ ਜੀ ਨਹੀਂ, ਦੇਖੋ, ਜਿਹੜੇ ਇੱਥੇ ਕੋਚਸ ਜਿਹੜੇ ਤੁਹਾਨੂੰ ਟ੍ਰੇਨਿੰਗ ਦਿੰਦੇ, ਕਲੱਬ ਟ੍ਰੇਨਿੰਗ 2 ਦਿਨ ਹੁੰਦੀ ਮੈਕਸਿਮਮ। ਤੁਸੀਂ ਪ੍ਰੀਮੀਅਰ ਕਲੱਬ ਵਿੱਚ ਵੀ ਚਲੇ ਜਾਓ, 2 ਦਿਨ ਮੈਕਸਿਮਮ ਟ੍ਰੇਨਿੰਗ ਹੁੰਦੀ ਆ।
ਹੂੰ ਹੂੰ
ਉਹਨਾਂ ਦੇ ਅੱਗੇ ਪਿੱਛੇ ਡਰਿਲਸ ਹੁੰਦੀਆਂ ਹੋਣਗੀਆਂ, ਪਰ ਤੁਸੀਂ ਆਪ ਵੀ ਕੁਝ ਕਰਨਾ ਪਊਗਾ। ਤੁਸੀਂ ਕਿਸ ਮਾਂ ਪਿਓ ਨੂੰ, ਜੇ ਬੱਚਾ ਛੋਟਾ ਹੈ, ਮਾਂ ਪਿਓ ਨੂੰ ਕਰਾਉਣਾ ਹੋਊਗਾ ਨਾ। ਜਦੋਂ ਬੱਚਾ 16-17 ਸਾਲ ਦਾ ਹੋ ਗਿਆ, ਵੱਡਾ ਹੋ ਗਿਆ ਥੋੜ੍ਹਾ, ਬੱਚੇ ਨੂੰ ਆਪ ਜਿਹੜੇ ਇੰਡੋਰ ਆਪਣੇ ਕਈ ਕਲੱਬ ਹੈਗੇ ਜਿਹੜੇ ਤੁਸੀਂ ਇੰਡੋਰ ਜਾ ਕੇ ਪ੍ਰੈਕਟਿਸ ਕਰ ਸਕਦੇ ਹੋ, ਬੋਲਿੰਗ ਮਸ਼ੀਨ ਹੈਗੀ ਆ, ਤੁਸੀਂ ਆਪਣੇ ਨਾਲ ਦੇ ਯਾਰ ਮਿੱਤਰ ਉੱਥੇ ਲਿਜਾ ਸਕਦੇ ਹੋ।
ਹੂੰ
ਪਰ ਤੁਸੀਂ ਹਰ ਵਾਰੀ ਇਹ ਐਕਸਪੈਕਟ ਨਹੀਂ ਕਰ ਸਕਦੇ ਕਿ ਹਾਂਜੀ ਜੀ ਮੇਰੇ ਘਰ ਦੇ ਆਉਣਗੇ ਤੇ ਮੈਂ ਤਾਂ ਹੀ ਪ੍ਰੈਕਟਿਸ ਕਰਨ ਜਾਣੀ ਹੈ, ਜਾਂ ਮੇਰਾ ਕੋਚ ਹੋਊਗਾ ਮੈਂ ਤਾਂ ਹੀ ਪ੍ਰੈਕਟਿਸ ਕਰਨੀ ਹੈ।
ਠੀਕ ਹੈ।
ਤੁਸੀਂ ਇਕੱਲੇ ਗਰਾਊਂਡ ਚਲੇ ਜਾਓ, 2 ਦਿਨ ਤਾਂ ਤੁਹਾਨੂੰ ਕ੍ਰਿਕਟ ਦੀ ਪ੍ਰੈਕਟਿਸ ਮਿਲ ਜਾਣੀ ਹੈ।
ਮਤਲਬ ਇਹ ਉੱਦਾਂ ਹੀ ਹੈ ਜਿੱਦਾਂ ਆਪਾਂ ਸਕੂਲ ਜਾਂਦੇ ਹਾਂ, ਯੂਨੀਵਰਸਿਟੀ ਜਾਂਦੇ ਹਾਂ, ਕਲਾਸ 'ਚ ਉਹਨੇ ਲੈਕਚਰ ਦੇ ਦਿੱਤਾ ਅਤੇ ਪ੍ਰੈਕਟੀਕਲ ਤੁਸੀਂ ਆਪਣੇ ਟਾਈਮ 'ਚ ਆਪ ਕਰੋ।
ਦੇ ਤਾਂ ਹਾਂਜੀ, ਬਿਲਕੁਲ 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 ਬਿਲਕੁਲ।
ਇਹ ਹੈ ਕਿਉਂਕਿ ਇੱਥੇ ਕੋਚਿੰਗ ਦਾ ਮੈਨੂੰ ਲੱਗਦਾ ਮਹਿੰਗਾ ਵੀ ਹੈ ਸਿਸਟਮ ਨਾ, ਹਰ ਕੋਚ ਦਾ ਤੁਹਾਨੂੰ ਪੰਜੋਂ ਦਿਨ ਅਵੇਲੇਬਿਲਟੀ ਮਿਲਣੀ ਬਹੁਤ ਔਖੀ ਹੈ, ਕਿਉਂਕਿ ਉਹਨਾਂ ਦੇ ਹੋਰ ਕਾਰਜ ਵੀ ਹੈਗੇ ਨੇ। ਇਹ ਨਹੀਂ ਹੁੰਦਾ, ਬਹੁਤ ਘੱਟ ਹੁੰਦੇ ਨੇ ਇੱਥੇ ਵੀ ਫੁੱਲ ਟਾਈਮ ਕੋਚ ਨੇ ਜਿਹੜੇ।
ਬਾਈ ਜੀ ਇੱਥੇ ਉਹੀ ਆਵਰਲੀ ਰੇਟ ਕਰਕੇ ਕੋਈ ਅਫੋਰਡ ਹੀ ਨਹੀਂ ਕਰ ਸਕਦਾ। ਜੇ ਤੁਸੀਂ ਦੇਖੋ, ਬਹੁਤ ਘੱਟ ਜਾਣੇ ਜਿਹੜੇ 5 ਦਿਨ ਤੁਸੀਂ ਪ੍ਰੈਕਟਿਸ ਜਿਹੜੇ ਅਫੋਰਡ ਕਰ ਸਕਦੇ ਨਾ।
ਹੂੰ
ਇੰਡੀਆ ਵਿੱਚ ਕੀ ਹੁੰਦਾ ਕਿ ਆਪਾਂ ਮਹੀਨੇ ਦੇ ਉੱਕੇ ਪੁੱਕੇ ਲੈ ਲੈਂਦੇ ਹਾਂ ਕਿ ਹਾਂਜੀ ਜੀ ਇੰਨੇ ਲੈਣੇ ਆ, ਔਰ ਆਪਣੇ ਕੋਲ 15-20 ਬੱਚੇ ਹੁੰਦੇ ਤੇ ਆਪਾਂ ਉਹਨਾਂ ਦਾ ਗਰੁੱਪ ਬਣਾ ਕੇ ਆਪਾਂ 3-3 ਘੰਟੇ ਪ੍ਰੈਕਟਿਸ ਕਰਾਉਂਦੇ ਹਾਂ।
ਸਹੀ ਗੱਲ ਹੈ।
ਪਰ ਇੱਥੇ ਡਿਫਰੈਂਟ ਹੈ ਇੱਥੇ।
ਐਜ਼ ਏ ਕੋਚ ਤੁਹਾਨੂੰ ਇੱਦਾਂ ਦੀ ਕੋਈ ਅਪਰੋਚ ਆਈ ਹੈ ਜਾਂ ਕਿਸੇ ਕਲੱਬ ਵੱਲੋਂ ਇੱਥੇ ਗੋਰਿਆਂ ਵੱਲੋਂ ਕਿ ਵੀ ਤੂੰ ਸਾਡੇ ਨਾਲ ਤੁਸੀਂ ਆਪਣਾ ਫੁੱਲ ਟਾਈਮ ਸਾਨੂੰ ਅਵੇਲੇਬਿਲਟੀ ਦਿਓ ਜਾਂ ਫੁੱਲ ਟਾਈਮ ਤੁਸੀਂ ਜੋਬ ਕਰ ਸਕਦੇ ਹੋ, ਅਫੋਰਡੇਬਿਲਟੀ ਹੈਗੀ ਹੈ?
ਭਾਈ ਜੀ ਦੇਖੋ, ਕ੍ਰਿਕਟ ਇੱਥੇ ਸੀਜ਼ਨਲ ਗੇਮ ਹੈ। 6 ਮਹੀਨੇ ਕ੍ਰਿਕਟ ਚੱਲਦੀ ਹੈ, 6 ਮਹੀਨੇ ਫੁੱਟੀ ਚੱਲਦੀ ਹੈ, ਤੁਹਾਨੂੰ ਪਤਾ ਹੈ।
ਹਾਂਜੀ ਹਾਂਜੀ ਹਾਂਜੀ।
ਔਰ ਇੱਥੇ ਤੁਹਾਨੂੰ ਫੁੱਲ ਟਾਈਮ ਜੋਬ ਤੁਸੀਂ ਜੇ ਤੁਹਾਡੇ ਕੋਲ ਸਟੇਟ ਦੀ ਟੀਮ ਹੈ ਜਾਂ ਕੋਈ ਤੁਹਾਡੇ ਕੋਲ ਪਾਥਵੇ ਦੀ ਟੀਮ ਹੈ ਤੁਹਾਡੇ ਕੋਲ, ਤਾਂ ਤੁਹਾਨੂੰ ਸਾਕਾ ਫੁੱਲ ਟਾਈਮ ਤੁਹਾਨੂੰ ਜੋਬ ਦੇ ਦੇ।
ਹੂੰ
ਅਦਰਵਾਈਜ਼ ਕੋਈ ਵੀ ਕੋਚਿੰਗ ਜੋਬ ਇੱਥੇ ਫੁੱਲ ਟਾਈਮ ਨਹੀਂ ਹੈਗੀ, ਕਿਉਂਕਿ ਪਲੇਅਰਸ ਵੀ ਫੁੱਲ ਟਾਈਮ ਅਵੇਲੇਬਲ ਨਹੀਂ ਹੁੰਦੇ, ਉਹਨਾਂ ਨੇ ਵੀ ਹਫਤੇ 2 ਦਿਨ ਤੁਹਾਡੇ ਕੋਲ ਪ੍ਰੈਕਟਿਸ ਕਰਨੀ ਹੁੰਦੀ ਆ।
ਹੂੰ। ਸਹੀ ਹੈ।
ਔਰ ਫਿਰ ਮੈਂ ਜਦੋਂ ਹੈੱਡ ਕੋਚ ਸੀਗਾ, ਉਦੋਂ ਵੀ 2 ਦਿਨ ਟ੍ਰੇਨਿੰਗ ਹੁੰਦੀ ਸੀਗੀ, ਉਹ ਵੀ ਫੁੱਲ ਟਾਈਮ ਜੋਬ ਨਹੀਂ।
ਹੂੰ
ਫਿਰ 6 ਮਹੀਨੇ ਬਾਅਦ ਤੁਹਾਨੂੰ ਕਹਿੰਦੇ ਕਿ ਠੀਕ ਹੈ, ਹੁਣ ਤੁਸੀਂ 6 ਮਹੀਨੇ ਦੇਖੋ ਤੁਸੀਂ ਕੀ ਕਰਨਾ, ਫਿਰ ਉਹ ਤੋਂ ਬਾਅਦ 6 ਮਹੀਨੇ ਬਾਅਦ ਫਿਰ ਆ ਜਾਓ।
ਹੂੰ
ਫਿਰ ਉਹਦੇ ਵਿੱਚ ਥੋੜ੍ਹਾ ਜਿਹਾ ਔਖਾ ਹੋ ਜਾਂਦਾ ਕਿ ਜਦੋਂ ਤੁਸੀਂ 2 ਦਿਨ ਉਹਨਾਂ ਦੇ ਹਿਸਾਬ ਨਾਲ ਟਿਊਜ਼ਡੇ ਤੇ ਥਰਸਡੇ ਜਾਂ ਫਰਾਈਡੇ ਦੇਣੇ ਹੁੰਦੇ ਆ, ਇੱਕ ਦਿਨ ਮੈਚ ਡੇ ਹੁੰਦਾ, ਫਿਰ ਉਹਦੇ ਵਿੱਚ ਤੁਹਾਨੂੰ ਇਹ ਹੋ ਜਾਂਦਾ ਕਿ ਤੁਸੀਂ ਉਹ ਟਾਈਮ ਕੱਢਣਾ, ਜੇ ਤੁਸੀਂ ਨਹੀਂ ਕੱਢਦੇ ਤਾਂ ਤੁਹਾਡੀ ਜੋਬ ਜਿਹੋ ਜਿਹੀ ਹੈ, ਤੁਸੀਂ ਆਪਣੀ ਜੋਬ ਨੂੰ ਪਾਸੇ ਰੱਖ ਕੇ ਫਿਰ ਉਹ ਟਾਈਮ ਕੱਢਣਾ ਜ਼ਰੂਰੀ ਹੈ।
ਹੂੰ। ਸਹੀ ਗੱਲ ਹੈ। ਕੋਚਿਸ ਦਾ ਜਿਹੜਾ ਹੈਗਾ ਬਾਹਰਲੇ ਮੁਲਕ ਦਾ ਅਤੇ ਪੰਜਾਬ ਦਾ ਕਿੰਨਾ ਕੁ ਫਰਕ ਹੈ? ਕਿੰਨੇ ਕੁ ਸਟ੍ਰਿਕਟ ਨੇ ਆਪਣੇ ਵਾਲੇ ਪੰਜਾਬ ਵਾਲੇ? ਜਿੱਦਾਂ ਹੁਣ ਆਪਾਂ ਯੋਗਰਾਜ ਸਿੰਘ ਨੂੰ ਦੇਖ ਲੈਂਦੇ ਹਾਂ, ਅਤੇ ਇੱਥੇ ਦੇ ਕੋਚਾਂ ਨਾਲ ਕਿਵੇਂ ਕੰਪੇਅਰ ਕਰਦੇ ਹੋ ਤੁਸੀਂ?
ਸਟ੍ਰਿਕਟਨੈਸ ਤਾਂ ਹੋਣੀ ਜ਼ਰੂਰੀ ਹੈ।
ਹੂੰ।
ਮੈਂ ਇੱਥੇ ਕਈ ਵਾਰ 1 to 1 coaching ਦਿੱਤੀ ਹੈ ਅਤੇ ਪੇਰੈਂਟਸ ਕਹਿੰਦੇ ਕਿ ਬੱਚੇ ਨੂੰ ਪੁਸ਼ ਨਾ ਕਰੋ ਜ਼ਿਆਦਾ।
ਠੀਕ ਹੈ।
ਫਿਰ ਹੁਣ ਤੁਸੀਂ ਬੱਚੇ ਨੂੰ ਹਰ ਗੱਲ 'ਤੇ ਵੈਰੀ ਗੁੱਡ ਨਹੀਂ ਕਹਿ ਸਕਦੇ ਹੈ ਨਾ, ਕਿ ਵੈਰੀ ਗੁੱਡ, ਬਾਲ ਉਹਨੇ ਗਲਤ ਕੀਤੀ ਤਾਂ ਵੀ ਵੈਰੀ ਗੁੱਡ, ਜੇ ਬਾਲ ਉਹਨੇ ਨਹੀਂ ਗੁੱਡ ਕੀਤੀ ਤਾਂ ਵੀ ਵੈਰੀ ਗੁੱਡ।
ਹੂੰ ਹੂੰ
ਆਪਣੇ ਇੱਥੇ ਇਹ ਕਿ ਆਪਣੇ ਉੱਥੇ ਡੰਡਾ ਹੁੰਦਾ ਨਾ, ਡਰ ਹੁੰਦਾ ਕਿ ਤੁਸੀਂ ਗਰਾਊਂਡ 'ਚ ਆਉਣਾ, ਚੱਕਰ ਲਾਣੇ ਹੈ, ਪ੍ਰੈਕਟਿਸ ਕਰਨੀ ਹੈ, ਰਨਿੰਗ ਕਰਨੀ ਹੈ।
ਹੂੰ।
ਜੇ ਕੈਚ ਛੱਡਦੇ ਸੀ ਸਾਡੇ ਵੇਲੇ, ਮੈਂ ਤਾਂ ਕਹਿੰਦਾ ਸੀਗਾ ਵੀ ਕੁੱਕੜ ਵਾਕ ਨਹੀਂ ਕਹਿੰਦੇ ਗੇ, ਉਹ ਕੁੱਕੜ ਵਾਂਗੂ ਤੁਰੋ ਤੁਸੀਂ 10 ਮੀਟਰ ਹੈ ਨਾ, ਅਤੇ ਬੱਚੇ ਕੈਚ ਨਹੀਂ ਛੱਡਦੇ ਸੀਗੇ, ਕਿਉਂਕਿ ਬੱਚਿਆਂ ਨੂੰ ਸੀਗਾ ਕੈਚ ਛੱਡਾਂਗੇ ਸਾਨੂੰ ਐ, ਕਿਉਂਕਿ ਕਿੰਨੇ ਕੈਚ ਛੱਡੋਗੇ, ਅਲਟੀਮੇਟਲੀ ਤਾਂ ਤੁਹਾਡੀਆਂ ਖੱਲੀਆਂ ਪੈਣੀਆਂ ਨਾ।
ਹਾਂਜੀ ਹਾਂਜੀ। ਠੀਕ ਹੈ। ਹੂੰ ਹੂੰ। ਸਹੀ ਗੱਲ ਹੈ।
ਇੱਥੇ ਬਾਈ ਜੀ ਕੈਚ ਛੱਡੇ ਜੇ ਤੂੰ ਕਹਿੰਦੇ ਕੋਈ ਨਹੀਂ, ਮੇਬੀ ਨੈਕਸਟ ਟਾਈਮ, ਤੇ ਉਹ ਨੈਕਸਟ ਟਾਈਮ ਹੀ ਚੱਲੀ ਜਾਂਦਾ, ਬਹੁਤ ਟਾਈਮ ਨਿਕਲ ਜਾਂਦਾ।
ਹੂੰ। ਸੋ ਕਿਤੇ ਨਾ ਕਿਤੇ ਸਖਤੀ ਜ਼ਰੂਰੀ ਹੈ ਕੋਚਿੰਗ 'ਚ ਮੈਨੂੰ ਲੱਗਦਾ, ਕਿਉਂਕਿ ਇੱਥੇ ਸਖਤੀ ਕਈ ਵਾਰੀ ਸਾਨੂੰ ਸਿਸਟਮ ਸਾਨੂੰ ਅਲਾਓ ਨਹੀਂ ਕਰਦਾ।
ਬਹੁਤ ਜ਼ਰੂਰੀ ਹੈ ਜੀ। ਦੇਖੋ
ਬਹੁਤ ਵਾਰੀ ਸਾਨੂੰ ਨਾ ਚਾਹ ਕੇ ਵੀ ਪਿੱਛੇ ਹਟਣਾ ਪੈਂਦਾ ਕਈ ਵਾਰੀ ਕੋਚਿਸ ਨੂੰ, ਟੀਚਰਸ ਨੂੰ, ਕਿਉਂਕਿ ਰੂਲ ਇੱਦਾਂ ਦੇ ਨੇ, ਤੁਸੀਂ ਜ਼ਿਆਦਾ ਹਾਰਸ਼ ਨਹੀਂ ਹੋ ਸਕਦੇ ਆਪਣੇ ਬੱਚਿਆਂ ਦੇ।
ਬਾਈ ਜੀ ਦੇਖੋ, ਹਾਰਸ਼ ਹੋਣਾ ਨਹੀਂ, ਜੇ ਤੁਸੀਂ ਕਿਸੇ ਦੀ ਐਨਰਜੀ ਕਿਸੇ ਚੀਜ਼ 'ਚ ਲਾ ਰਹੇ ਹੋ ਨਾ, ਤੁਸੀਂ ਆਪਣੀ ਐਨਰਜੀ ਵੀ ਲਾ ਰਹੇ ਹੋ, ਅਤੇ ਜੇ ਤੁਹਾਨੂੰ ਕੋਈ ਉਹਦਾ ਆਊਟਕਮ ਮਿਲਦਾ ਦਿਖਦਾ ਕਿ ਇਹਦਾ ਆਊਟਕਮ, ਇਸ ਬੱਚੇ ਦਾ ਇਹ ਆਊਟਕਮ ਨਿਕਲਣਾ, ਇਹਨੇ ਕੱਲ੍ਹ ਨੂੰ ਆਪਣੀ ਕੰਟਰੀ ਲਈ ਖੇਡਣਾ ਜਾਂ ਸਟੇਟ ਲਈ ਖੇਡਣਾ।
ਹੂੰ ਹੂੰ ਹੂੰ।
ਇਨਫੈਕਟ ਸਟੇਟ ਵੀ ਬਹੁਤ ਵੱਡੀ ਚੀਜ਼ ਅੱਜ ਕੱਲ੍ਹ, BBL ਖੇਡਣਾ ਜਾਂ IPL ਖੇਡਣਾ, ਇੰਨੀਆਂ ਲੀਗਸ ਚੱਲਦੀਆਂ।
ਹਾਂਜੀ।
ਜੇ ਤੁਹਾਡਾ ਟ੍ਰੇਨਿੰਗ ਉਹੀ ਖੇਲ ਜੇ ਤੇ ਮੇਰੇ ਹਿਸਾਬ ਨਾਲ ਤਾਂ ਬਹੁਤ ਵੱਡੀ ਉਪਲਬਧੀ ਹੈ। ਅਤੇ ਜੇ ਥੋੜ੍ਹੀ ਸਟ੍ਰਿਕਟਨੈਸ ਕਰਕੇ, ਸਟ੍ਰਿਕਟਨੈਸ ਦਾ ਮਤਲਬ ਇਹ ਨਹੀਂ ਕਿ ਆਪਾਂ ਉਹਨੂੰ ਮਤਲਬ ਉਹਨੂੰ ਟੌਰਚਰ ਕਰ ਰਹੇ ਹਾਂ, ਆਪਾਂ ਉਹਨੂੰ ਸਮਝਾ ਰਹੇ, ਥੋੜ੍ਹੇ ਸਖਤ ਤਰੀਕੇ ਨਾਲ ਸਮਝਾ ਰਹੇ ਹਾਂ ਨਾ।
ਸਹੀ ਹੈ। ਡੰਡੇ ਮਾਰਨੇ ਆ। ਹਾਂ ਹਾਂ। ਹੂੰ।
ਅਤੇ ਜੇ ਮੇਰੇ ਹਿਸਾਬ ਨਾਲ ਸਖਤੀ ਕਰਕੇ ਜੇ ਤੁਹਾਨੂੰ ਕੁਛ ਰਿਜ਼ਲਟ ਹਾਸਲ ਹੁੰਦਾ ਤਾਂ ਕਿਉਂ ਨਹੀਂ।
ਕਿਉਂ ਨਹੀਂ?
ਮੈਨੂੰ ਇੰਡੀਆ ਕੋਚਿੰਗ ਦੇ ਕੇ ਬਹੁਤ ਮਜ਼ਾ ਆਉਂਦਾ ਸੀਗਾ।
ਹੂੰ।
ਇੱਥੇ ਤੁਸੀਂ ਪੁਸ਼ ਨਹੀਂ ਕਰ ਸਕਦੇ ਬੱਚਿਆਂ ਨੂੰ। ਇੰਡੀਆ ਅਸੀਂ ਧੱਕੇ ਨਾਲ ਬੱਚੇ ਥੱਕ ਕੇ ਬਾਹਰ ਆਉਂਦੇ ਸੀਗੇ, ਇੱਥੇ ਬੱਚੇ ਥੱਕਣ ਨਹੀਂ ਦਿੰਦੇ, ਕਹਿੰਦੇ ਮਾਂ ਪਿਓ ਕਹਿੰਦੇ ਕਿ ਬੱਚੇ ਨੂੰ ਸਾਹ ਚੜ੍ਹ ਜਾਊਗਾ।
ਸਹੀ ਗੱਲ ਹੈ ਜੀ। ਸਾਡੇ ਇੱਥੇ ਇੰਡੀਅਨ ਹਾਕੀ ਟੀਮ ਆਈ ਸੀਗੀ ਅਤੇ ਉਹਨਾਂ ਨਾਲ ਸਾਨੂੰ ਰਹਿਣ ਦਾ ਮੌਕਾ, ਗੱਲਾਂ ਬਾਤਾਂ ਕਰਨ ਦਾ ਮੌਕਾ ਮਿਲਿਆ ਅਤੇ ਦੇਖਣਾ ਦੂਰ, ਉਹਨਾਂ ਨੇ ਜਦੋਂ ਦੱਸਿਆ ਨਾ ਵੀ ਸਾਨੂੰ ਇੱਦਾਂ ਇੱਦਾਂ ਦੀਆਂ ਸਾਡੀਆਂ ਟ੍ਰੇਨਿੰਗਸ ਹੁੰਦੀਆਂ ਨੇ, ਮੈਂ ਆਮ ਬੰਦਾ ਕਹਿੰਦਾ ਵੀ ਯਾਰ ਮੈਂ ਤਾਂ ਹਾਕੀ ਖੇਡਦੇ ਨਹੀਂ ਕਦੇ, ਕਿਉਂਕਿ ਹਾਕੀ ਇੱਕ ਇੱਦਾਂ ਦੀ ਹੈ, ਤੁਹਾਨੂੰ ਵੀ ਪਤਾ ਹੀ ਹੈ ਕਿ ਬਹੁਤ ਜ਼ਿਆਦਾ ਸਟੈਮਨੇ ਅਤੇ ਫਿਟਨੈਸ ਦੀ ਜ਼ਰੂਰਤ ਹੈ।
ਹਾਂਜੀ ਹਾਂਜੀ ਬਿਲਕੁਲ।
ਅਤੇ ਉਹ ਕਹਿੰਦੇ ਵੀ ਸਾਡੇ ਦਿਨ 'ਚ 12 ਘੰਟੇ ਹੁੰਦੇ ਸੀ ਤਾਂ 10-10 ਘੰਟੇ, 8-8 ਘੰਟੇ ਡੇਲੀ ਪ੍ਰੈਕਟਿਸ ਹੁੰਦੀ ਹੈ, ਸਿਰਫ ਕਦੇ ਹੋਇਆ ਵੀ ਇੱਕ ਦਿਨ ਮਿਸ ਹੋ ਗਿਆ।
ਅਤੇ ਹਰ ਬੰਦੇ ਦੇ ਵੱਸ ਦੀ ਗੱਲ ਨਹੀਂ ਹੈਗੀ।
ਬਿਲਕੁਲ ਬਿਲਕੁਲ ਜੀ, ਬਿਲਕੁਲ
ਪਰ ਉਹ ਜਿੱਦਾਂ ਤੁਸੀਂ ਕਿਹਾ, ਉਹ ਸਟ੍ਰਿਕਟਨੈਸ ਕਰਕੇ ਹੀ ਹੁੰਦੀ ਹੈ। ਜੇ ਬੰਦਾ ਕਹੇ ਕੋਈ ਨਹੀਂ ਅੱਜ ਛੱਡੋ, ਓਲੰਪਿਕ 'ਚ ਗੋਲਡ ਮੈਡਲ ਵਾਸਤੇ ਖੇਡਣਾ, ਫਿਰ ਇਹ ਤਾਂ ਨਹੀਂ ਹੈਗੇ ਵੀ ਚਲੋ ਕੋਈ ਨਹੀਂ, ਵੈਰੀ ਗੁੱਡ ਵੈਰੀ ਗੁੱਡ ਕਹਿ ਕੇ ਤਾਂ ਨਹੀਂ ਖੇਡਣਾ।
ਬਿਲਕੁਲ ਬਿਲਕੁਲ। ਤੁਸੀਂ ਦੇਖੋ ਜੀ, ਜੇ ਓਲੰਪਿਕਸ ਦੀ ਗੱਲ ਕੀਤੀ, ਉਸੈਨ ਬੋਲਟ ਹੈ, ਉਹ ਤੁਸੀਂ ਕਹਿੰਦੇ ਹੋ ਕਿ ਉਹ ਭੱਜਿਆ ਤਾਂ 10 ਸੈਕਿੰਡ ਹੀ ਹੈ ਨਾ, ਪਰ ਉਹਨੇ ਪ੍ਰੈਕਟਿਸ ਕਿੰਨੀ ਕੀਤੀ ਹੋਊਗੀ।
ਹਾਂਜੀ। ਹੂੰ, ਸਹੀ ਗੱਲ ਹੈ।
ਸਾਡੇ ਵੇਲੇ ਕੋਈ ਸੋਸ਼ਲ ਮੀਡੀਆ ਨਹੀਂ ਸੀ ਬਾਈ ਜੀ ਬਿਲਕੁਲ ਵੀ, ਔਰ ਸਾਡੇ ਕੋਲ ਕੋਈ ਜਿਮ ਦੇ ਇਕਵਿਪਮੈਂਟਸ ਵੀ ਨਹੀਂ ਸੀਗੇ, ਕੋਈ ਜਿਮ ਵੀ ਨਹੀਂ ਸੀ ਨੇੜੇ ਤੇੜੇ, ਕਿਉਂਕਿ ਸਕੂਲ ਜਿਹੜਾ ਹੈ ਨਾ ਉਹ ਪਿੰਡ ਤੋਂ ਬਾਹਰ ਹੈ।
ਹੂੰ,
ਔਰ ਅਸੀਂ ਕੀ ਕਰਦੇ ਸੀਗੇ, ਟਾਇਰ ਵਾਲੀ ਦੁਕਾਨ ਤੋਂ ਪੁਰਾਣੇ ਟਾਇਰ ਲੈ ਆਉਂਦੇ ਸੀਗੇ ਅਤੇ ਉਹ ਬੱਚਿਆਂ ਦੇ ਲੱਕ ਨਾਲ ਟਾਇਰ ਬੰਨ੍ਹ ਕੇ ਕਹਿੰਦੇ ਸੀ ਭੱਜੋ, ਰੇਸ ਲਾਓ। ਕਿਸੇ ਬੱਚੇ ਨੂੰ ਸਾਈਕਲ ਦਾ ਟਾਇਰ ਫੜਾ ਦੇਣਾ, ਉਹਦਾ ਬੱਚਾ ਇੱਕ ਪਿੱਛੇ, ਉਹਨੂੰ ਕਹਿਣਾ ਸੀ ਤੂੰ ਇਹਨੂੰ ਅੱਗੇ ਨਹੀਂ ਜਾਣ ਦੇਣਾ, ਅਗਲੇ ਬੱਚੇ ਨੂੰ ਕਹਿਣਾ ਸੀ ਤੁਸੀਂ ਗਾਂਹ ਭੱਜਣਾ। ਔਰ ਦੇਸੀ ਤਰੀਕਾ ਸੀਗਾ।
ਸਹੀ ਹੈ।
ਅੱਜ ਕੱਲ੍ਹ ਤਰੀਕੇ ਬਹੁਤ ਮਾਡਰਨ ਹੋ ਗਏ ਆ, ਪਰ ਰਿਜ਼ਲਟ ਘੱਟ ਗਏ ਆ।
ਆਪਣਾ ਗੇਮ 'ਚ ਤੁਸੀਂ ਇਹਨੂੰ ਕਿੱਥੇ ਤੱਕ ਮੰਨਦੇ ਹੋ ਕਿ ਵੀ ਜਿਹੜੀ ਤੁਹਾਡੀ ਫਿਜ਼ੀਕਲ ਅਵੇਲੇਬਿਲਟੀ ਹੈ ਜਾਂ ਫਿਜ਼ੀਕਲ ਜਿਹੜੀ ਤੁਹਾਡੀ ਸਟਰੈਂਥ ਹੈ, ਉਹਦੇ ਨਾਲ ਨਾਲ ਤੁਹਾਡੀ ਮੈਂਟਲ ਸਟੈਮਿਨਾ ਦਾ ਕਿਵੇਂ ਹੈ, ਮੈਂਟਲ ਹੈਲਥ ਕਿੰਨੀ ਕੁ ਜ਼ਰੂਰੀ ਹੈ?
ਭਾਈ ਜੀ, ਸਾਰਾ ਕੁਛ ਹੀ ਬਹੁਤ ਇੰਪੋਰਟੈਂਟ ਹੈ। ਇਕੱਲੀ ਫਿਜ਼ੀਕਲ ਸਟਰੈਂਥ ਨਹੀਂ, ਤੁਹਾਡੀ ਮੈਂਟਲ ਜੇ ਤੁਹਾਨੂੰ ਕੋਈ ਗਾਈਡੈਂਸ ਦੇ ਰਹੀ ਹੈ, ਹੈ ਨਾ, ਕੋਈ ਮਿਲਦਾ ਪਿਆ ਤੁਹਾਨੂੰ, ਫਿਰ ਤੁਹਾਡੀ ਜਿਹੜੇ ਸਕਿੱਲਸ ਹੈ, ਸਾਰਾ ਕੁਛ ਇੰਪੋਰਟੈਂਟ ਹੈ, ਕਿਉਂਕਿ ਤੁਸੀਂ ਇਕੱਲੇ ਸਕਿੱਲਸ ਨਾਲ ਅੱਗੇ ਨਹੀਂ ਜਾ ਸਕਦੇ ਗੇ।
ਹੂੰ ਹੂੰ
ਤੁਹਾਡੇ ਕੋਲ ਬਹੁਤ ਸਕਿੱਲ ਹੈ, ਬਹੁਤ ਇਹੋ ਜਿਹੇ ਪਲੇਅਰ ਹੋਏ ਆ ਜਿਹੜੇ ਨੈਟ ਪਲੇਅਰ ਹੋ ਕੇ ਖਤਮ ਹੋ ਗਏ ਆ।
ਹੂੰ
ਠੀਕ ਹੈ, ਤੁਹਾਨੂੰ ਸਮਝਾਉਣ ਵਾਲਾ, ਤੁਹਾਨੂੰ ਗਾਈਡੈਂਸ ਦੇਣ ਵਾਲਾ ਇੱਕ ਕੋਈ ਇੱਕ ਦਿਨ ਰੈਸਟ ਡੇ ਹੋਣਾ ਚਾਹੀਦਾ ਤੁਹਾਡਾ, ਜਿਸ ਦਿਨ ਤੁਸੀਂ ਸਾਰਾ ਰੀਕੈਪ ਕਰੋ ਕਿ ਅਸੀਂ ਕੀ ਕੀਤਾ, ਕੀ ਨਹੀਂ ਕੀਤਾ।
ਹੂੰ
ਔਰ ਕਈ ਇਹੋ ਜਿਹੇ ਬੱਚੇ ਆ ਜਿਹੜੇ ਬਹੁਤ ਵਧੀਆ, ਉਹਨਾਂ ਕੋਲ ਸਕਿੱਲ ਹੈ, ਪਰ ਉਹਨਾਂ ਕੋਲ ਫਿਟਨੈਸ ਹੈ ਨਹੀਂ। ਮਾਂ ਪਿਓ ਕਹਿੰਦੇ ਕਿ ਅੱਜ ਤੂੰ ਬੈਟਿੰਗ ਵਧੀਆ ਕੀਤੀ ਆ, ਤੈਨੂੰ ਅੱਜ ਬਰਗਰ ਖਵਾਉਂਦੇ ਆ।
ਹੂੰ,
ਮਤਲਬ ਉਹਨਾਂ ਦੀ ਡਾਈਟ ਵੀ, ਮਾਂ ਪਿਓ ਵਾਸਤੇ ਉਹਨਾਂ ਦੀ ਡਾਈਟ ਵੀ ਉਨੀ ਇੰਪੋਰਟੈਂਟ ਹੈ। ਜੇ ਉਹ ਬੱਚੇ ਵੱਡੇ ਆ, ਡੈਫੀਨੇਟਲੀ ਉਹ ਉਹਨਾਂ ਦੀ ਡਾਈਟ ਉਹਨਾਂ ਨੇ ਆਪ ਦੇਖਣੀ ਹੈ। ਪਰ ਇਹ ਬਹੁਤ ਹਰ ਚੀਜ਼ ਇੱਕ ਇੱਕ ਹੈ ਨਾ, ਇਹ ਸਾਰੀਆਂ ਚੀਜ਼ਾਂ ਕੰਬਾਈਨ ਕਰਕੇ ਫਿਰ ਡਿਸਪਲਿਨ 'ਚ ਜਦੋਂ ਬੰਦਾ ਰਹਿੰਦਾ ਤਾਂ ਫਿਰ ਉਹ ਕੁਛ ਬਣਦਾ ਇਹ, ਕਿਉਂਕਿ ਇਹ ਸਿਰਫ ਇਹ ਨਹੀਂ ਗਾ ਵੀ ਤੁਸੀਂ ਕਹਿੰਦੇ ਹੋ ਕਿ ਮੈਂ ਛੱਕਾ ਮਾਰ ਲੈਂਦਾ, ਛੱਕੇ ਤਾਂ ਬਹੁਤ ਜਾਣੇ ਮਾਰ ਲੈਂਦੇ ਆ, ਪਰ ਤੁਸੀਂ ਲੰਬਾ ਕਿੰਨਾ ਖੇਡਣਾ ਇਹ ਬਹੁਤ ਇੰਪੋਰਟੈਂਟ ਹੈ।
ਸਹੀ ਗੱਲ ਹੈ। ਇੱਕ ਸੰਤੁਲਨ 'ਚ ਆਉਣੀ ਚਾਹੀਦੀ ਕੰਬਾਈਨ ਕਰਕੇ। ਹੂੰ, ਸਹੀ ਸਹੀ ਗੱਲ ਹੈ। ਸਪੋਰਟਸਮੈਨ ਹੋਣਾ ਆਪਣੀ ਕਮਿਊਨਿਟੀ ਵਾਸਤੇ, ਜਾਂ ਕੋਈ ਇੱਕ ਬੰਦਾ ਸਪੋਰਟਸਮੈਨ ਹੈ, ਤੁਸੀਂ ਹੋ, ਕਮਿਊਨਿਟੀ ਵਿਚਰਦੇ ਹੋ, ਤਾਂ ਤੁਸੀਂ ਕਿੱਦਾਂ ਦੇਖਦੇ ਹੋ ਆਮ ਕਮਿਊਨਿਟੀ ਨੂੰ ਜਿਹੜੇ ਬੰਦੇ ਨਹੀਂ ਖੇਡਾਂ ਨਾਲ ਜੁੜੇ ਹੋਏ? ਜਿੱਦਾਂ ਮੈਨੂੰ ਤਾਂ ਐਂ ਲੱਗਦਾ ਹੁੰਦਾ ਕਿ ਵੀ ਹਰ ਬੰਦਾ ਹੀ ਖੇਡਾਂ ਨਾਲ ਜੁੜਨਾ ਚਾਹੀਦਾ, ਅਤੇ ਤੁਸੀਂ ਮਤਲਬ ਕਿ ਇਸ ਚੀਜ਼ ਨੂੰ ਕਿਸ ਐਂਗਲ ਨਾਲ ਲੈਂਦੇ ਹੋ ਕਿ ਵੀ ਹਰ ਬੱਚੇ ਘਰ ਪਿੱਛੇ ਜਿਹੜਾ ਬੱਚਾ ਹੁੰਦਾ ਉਹ ਕਿਸੇ ਨਾ ਕਿਸੇ ਗੇਮ ਨਾਲ ਜੁੜੇ, ਕਿੱਦਾਂ ਜੁੜੇ, ਮਾਂ ਬਾਪ ਜੁੜਨ?
ਬਾਈ ਦੇਖੋ ਇੰਡੀਆ 'ਚ ਸਪੋਰਟਸ ਡੇ ਹੁੰਦਾ ਨਾ ਆਪਣਾ, ਕਿੰਨੇ ਦਿਨ ਪ੍ਰੈਕਟਿਸ ਚੱਲਦੀ ਹੈ।
ਹੂੰ ਹੂੰ
ਇੱਥੇ ਜ਼ਿਆਦਾ ਮਾਂ ਪਿਓ ਦੀ ਸ਼ਾਇਦ ਤੁਸੀਂ ਮਜਬੂਰੀ ਗਿਣ ਲਓ ਕਿ ਉਹ ਬੱਚਿਆਂ ਨੂੰ ਟਾਈਮ ਨਹੀਂ ਦੇ ਪਾਉਂਦੇ ਗੇ। ਤੁਸੀਂ ਬੜੇ ਬੱਚੇ ਦੇਖੇ ਹੋਣੇ ਆ, ਉਹ ਵਿਚਾਰੇ ਉਹਨਾਂ ਨੂੰ ਸਪੈਕਸ ਲੱਗੀਆਂ ਹੋਈਆਂ, ਆਈਪੈਡ ਮਿਲੇ ਹੋਏ ਆ।
ਹੂੰ ਹੂੰ,
ਮਾਂ ਪਿਓ ਕਹਿੰਦੇ ਕਿ ਠੰਡ ਜ਼ਿਆਦਾ।
ਸਹੀ ਗੱਲ ਹੈ।
ਉਹ ਸਾਡੇ ਘਰ ਕੋਲੇ ਇੱਕ ਫੁੱਟਬਾਲ ਕਲੱਬ ਹੈ ਬਾਈ ਜੀ, ਮੀਂਹ 'ਚ ਖੇਡੀ ਜਾਂਦੇ ਆ, ਟੈਂਪਰੇਚਰ ਬਾਹਰ ਦੇਖਿਆ 8 ਡਿਗਰੀ ਆ, ਪਰ ਮੀਂਹ ਚੱਲੀ ਜਾਂਦਾ, 15-15 ਸਾਲਾਂ ਦੇ ਜਵਾਕ।
ਹੂੰ,
ਪਰ ਆਪਣੇ ਮਾਂ ਪਿਓ ਕਹਿਣਗੇ ਕਿ ਨਾ ਬਾਹਰ ਨਾ ਜਾਣਾ, ਠੰਡ ਲੱਗ ਜੂਗੀ।
ਸਹੀ ਹੈ। ਹੂੰ
ਹੁਣ ਉਹ ਨਿੱਕਰਾਂ ਪਾ ਕੇ ਖੇਡੀ ਜਾਂਦੇ ਆ। ਤੁਹਾਨੂੰ ਥੋੜ੍ਹਾ ਜਿਹਾ ਮਾਰਖੋਰਾ ਹੋਣਾ ਪਊਗਾ ਜੇ ਤੁਸੀਂ ਸਪੋਰਟ ਨੂੰ ਲੈ ਕੇ ਚੱਲਦੇ ਹੋ ਨਾ। ਔਰ ਸਪੋਰਟ ਵੈਸੇ ਵੀ ਬਹੁਤ ਇੰਪੋਰਟੈਂਟ ਹੈ ਤੁਹਾਡੀ ਹੈਲਥ ਵਾਸਤੇ।
ਹੂੰ
ਅਦਰਵਾਈਜ਼ ਕਿ ਤੁਸੀਂ ਟੀਮ ਨਾਲ ਖੇਡਦੇ ਹੋ ਜਾਂ ਤੁਸੀਂ ਇੰਡੀਵਿਜੂਅਲ ਗੇਮ ਖੇਡਦੇ ਹੋ, ਤੁਸੀਂ ਵੈਸੇ ਹੀ ਫਿਟ ਰਹਿੰਦੇ ਹੋ ਔਰ ਤੁਸੀਂ ਵੈਸੇ ਹੀ ਹੈਲਦੀ ਰਹਿੰਦੇ ਹੋ। ਮਤਲਬ ਤੁਹਾਡੀ ਇਹ ਜ਼ਰੂਰੀ ਨਹੀਂ ਕਿ ਪੜ੍ਹਨ ਲਿਖਣ ਵਾਲਾ ਬੱਚਾ ਉਹ ਜੇ ਸਪੋਰਟਸ ਨਾਲ ਜੁੜਿਆ ਤੇ ਉਹ ਵਧੀਆ ਪੜ੍ਹੂਗਾ।
ਸਹੀ ਗੱਲ ਹੈ। ਨਹੀਂ, ਇਹ ਚੀਜ਼ ਤਾਂ ਸਾਇੰਟੀਫਿਕ ਜਿਹੜੀ ਹੈਗੀ ਆ, ਪ੍ਰੂਵ ਹੋ ਚੁੱਕੀ ਹੈ ਕਿ ਜਿਹੜਾ ਬੰਦਾ ਫਿਜ਼ੀਕਲੀ ਐਕਟਿਵ ਹੈ ਕਿਸੇ ਕਿਸੇ ਚੀਜ਼ 'ਚ, ਉਹ ਮੈਂਟਲੀ ਐਕਟਿਵ ਵੀ ਬਹੁਤ ਹੋਊਗਾ।
ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ।
ਮੈਨੂੰ ਇੱਕ ਵਾਰੀ ਆਪਣਾ ਨਾ ਚੰਡੀਗੜ੍ਹ ਜਾ ਕੇ ਮਿਲਖਾ ਸਿੰਘ ਨਾਲ ਮਿਲਣ ਲਈ ਸੁਭਾਗ ਹੋਇਆ ਅਤੇ ਲੇਕ 'ਤੇ ਅਸੀਂ ਬੈਠੇ ਸੀਗੇ ਸ਼ਾਮ ਨੂੰ, ਉਹ ਸੈਰ ਕਰਦੇ ਹੁੰਦੇ ਸੀ ਲੇਕ 'ਤੇ, ਅਤੇ ਉਹ ਲੰਬੀਆਂ ਲੰਬੀਆਂ ਡੀਂਗਾਂ ਪੱਟੀ ਜਾਣ। ਮੈਂ ਕਿਹਾ ਵੀ ਚਲੋ ਮਿਲ ਕੇ ਫੋਟੋ ਫੋਟੋ ਲੈਂਦੇ ਹਾਂ, ਅਤੇ ਇੱਦਾਂ ਹੀ ਮੈਂ ਹੱਥ 'ਚ ਡੰਡਾ ਫੜਿਆ, ਜਿੱਦਾਂ ਆਪਣਾ ਫੌਜੀਆਂ ਦੇ ਫੜਿਆ ਹੁੰਦਾ ਛੋਟਾ ਜਿਹਾ, ਅਤੇ ਟੋਪੀ ਲਈ ਅਤੇ ਭੱਜੇ ਜਾਣ ਹੈ ਨਾ।
ਹਾਂਜੀ,
ਅਤੇ ਮੈਂ ਜਾ ਕੇ ਲੰਬੀਆਂ ਲੰਬੀਆਂ ਡੀਂਗਾਂ, ਭੱਜਣਾ ਹੀ ਪਿਆ ਮੈਨੂੰ ਤਾਂ ਨਾਲ ਲਾਉਣ ਵਾਸਤੇ, ਸਾਹ ਚੜ੍ਹ ਗਿਆ।
ਠੀਕ ਹੈ।
ਅਤੇ ਮੈਂ ਕਿਹਾ ਜੀ ਸਤਿ ਸ਼੍ਰੀ ਅਕਾਲ ਜੀ। ਕਹਿੰਦਾ ਸਤਿ ਸ਼੍ਰੀ ਅਕਾਲ ਕਾਕਾ, ਚੱਲਦੇ ਚੱਲਦੇ ਹੀ। ਅਤੇ ਮੈਂ ਕਿਹਾ ਜੀ ਮੈਂ ਫੋਟੋ ਲੈਣੀ ਸੀਗੀ। ਮੈਂ ਫੋਟੋ ਨੂੰ ਤਾਂ ਛੱਡ, ਕਿੱਥੋਂ? ਕਹਿੰਦਾ ਵੀ ਇੱਥੇ ਨਾਲ ਹੀ ਚੰਡੀਗੜ੍ਹ ਹੀ ਰਹਿੰਦਾ। ਮੈਂ ਨਹੀਂ ਜੀ, ਮੈਂ ਆਸਟ੍ਰੇਲੀਆ ਰਹਿੰਦਾ ਜੀ। ਅਤੇ ਅੱਛਾ, ਫਿਰ ਉਹਨਾਂ ਨੂੰ ਚਲੋ ਜਦੋਂ ਆਸਟ੍ਰੇਲੀਆ ਸੁਣਿਆ, ਕੀ ਕਰਦਾ ਹੁੰਦਾ? ਮੈਂ ਕਿਹਾ ਜੀ ਪੜ੍ਹਦੇ ਵੀ ਹੁੰਦੇ ਨਾਲ ਅਤੇ ਨਾਲ ਖੇਡਦੇ ਖੁਡਦੇ ਹਾਂ।
ਹਾਂਜੀ,
ਕਹਿੰਦਾ ਚੰਗੀ ਗੱਲ ਇਹ ਹੈ, ਇੱਕ ਤਾਂ ਖੇਡ ਨਾ ਛੱਡੀ ਕੋਈ, ਖੇਡ ਜ਼ਰੂਰ ਰੱਖੀ ਐਂਡ ਤੱਕ, ਅਤੇ ਇੱਕ ਪੱਗ ਨਾ ਕਹਿੰਦਾ ਤਾਂ ਸਿਰ ਤੋਂ ਲਾਹੀਂ।
ਠੀਕ ਹੈ,
ਉਹ ਵਰਡ ਮੇਰੇ ਅੱਜ ਤੱਕ ਮਤਲਬ ਕਿ ਉਹ ਬਣੇ ਹੋਏ ਨੇ।
ਸਹੀ ਹੈ।
ਮੇਰੇ ਕੋਲ ਫੋਟੋ ਸੀਗੀ, ਉਹ ਪਤਾ ਨਹੀਂ ਕਿੱਥੇ ਹੁਣ ਚਲੀ ਗਈ, ਪਰ ਫੋਟੋ ਲਈ ਸੀਗੀ ਉਹਨਾਂ ਨੇ ਮੈਨੂੰ ਇੱਦਾਂ ਰੱਖ ਕੇ ਗਰਦਨ 'ਤੇ ਡੰਡਾ ਰੱਖ ਕੇ, ਅਤੇ ਫੋਟੋ ਸੀਗੀ ਅਤੇ ਬੜੀ ਵਧੀਆ। ਪਰ ਗੱਲ ਉਹਨਾਂ ਨੇ ਇਹ ਜਿਹੜੀ ਕਹੀ ਹੈ ਕਿ ਵੀ ਜਿਹੜਾ ਖਿਡਾਰੀ ਹੁੰਦਾ ਨਾ, ਅਤੇ ਉਹ ਕਹਿੰਦਾ ਵੀ ਚਾਰ ਬੰਦਿਆਂ 'ਚ ਖੜ੍ਹਿਆ ਅਲੱਗ ਹੀ ਦਿਖਦਾ।
ਬਿਲਕੁਲ ਬਿਲਕੁਲ ਬਾਈ ਜੀ।
ਜਿੱਦਾਂ ਆਪਣੇ ਕਹਿੰਦੇ ਨੇ ਵੀ ਪੁਲਿਸ ਵਾਲੇ ਦਾ ਢਿੱਡ ਕਰਕੇ ਉਹ ਜਿਹੜੇ ਜਿੰਨੇ ਵੱਡੇ ਰੈਂਕ 'ਤੇ ਨੇ ਉਹ ਢਿੱਡ ਨਾਲ ਮਸ਼ਹੂਰ ਹੁੰਦੇ ਨੇ, ਅਤੇ ਖਿਡਾਰੀ ਬੰਦੇ ਦੇ ਜਿਹੜਾ ਕਹਿੰਦਾ ਵੀ ਮੋਢੇ ਸ਼ੋਢੇ ਅਤੇ ਗੱਲਬਾਤ ਕਰਨ ਦਾ ਤਰੀਕਾ।
ਤੇ ਹਾਂਜੀ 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 ਬਾਈ ਜੀ, ਬਿਲਕੁਲ ਸਹੀ ਗੱਲ ਹੈ। ਮੈਂ ਆਪਦੇ ਘਰ ਦੀ ਗੱਲ ਦੱਸਦਾ, ਮੇਰਾ ਸਕਾ ਭਾਂਜਾ, ਉਹ ਪਲੱਸ 2 ਦੇ ਪੇਪਰ ਸੀ, ਉਹਨੇ ਨਾ ਇੰਡੀਆ 'ਚ ਸੁਪਰ ਮੈਡੀਕਲ ਲਿਆ ਹੋਇਆ ਸੀ। ਸੁਪਰ ਮੈਡੀਕਲ, ਮੈਡੀਕਲ ਬਾਇਓ ਵੀ ਹੈ ਤੇ ਮੈਥ ਵੀ ਹੈ ਨਾ।
ਹਾਂਜੀ ਹਾਂਜੀ ਹੂੰ ਹੂੰ
ਤੇ ਉਹਦੇ ਘਰ ਦੇ ਕਹਿੰਦੇ ਰੈਸਟ ਕਰ ਲੈ, ਹੁਣ ਬਹੁਤ ਪੜ੍ਹ ਲਿਆ। ਉਹ ਰੈਸਟ ਕਰਨ ਬਾਈ ਜੀ 2 ਘੰਟੇ ਖੇਡਣ ਜਾਂਦਾ ਸੀਗਾ।
ਠੀਕ ਹੈ।
ਮਤਲਬ ਫਾਈਨਲ ਪੇਪਰਾਂ ਵਿੱਚ ਵੀ ਉਹ 2 ਘੰਟੇ ਟੈਨਿਸ ਖੇਡਣ ਗਿਆ, ਕਿਉਂਕਿ ਉਹ ਕਹਿੰਦਾ ਮੈਂ ਫਰੈਸ਼ ਹੁੰਦਾ ਐਵੇਂ, ਕਹਿੰਦਾ ਮੇਰੀ ਉਦੋਂ ਬਾਅਦ ਮੈਂ ਜਦੋਂ ਪੜ੍ਹਦਾ ਤੇ ਮੇਰਾ ਧਿਆਨ ਜ਼ਿਆਦਾ ਲੱਗਦਾ।
ਕਿਆ ਬਾਤ ਹੈ। ਹਾਂ, ਸਹੀ ਹੈ।
ਇਹ ਮੇਰੇ ਘਰ ਦੀ ਗੱਲ ਹੈ। ਔਰ ਤੁਸੀਂ ਮਤਲਬ ਦੇਖੋ, ਆਪਾਂ ਨੂੰ ਤਾਂ ਪਤਾ ਹੈ, ਪਰ ਸਪੋਰਟਸ ਬਹੁਤ ਇੰਪੋਰਟੈਂਟ ਪਾਰਟ ਹੈ। ਮਤਲਬ ਆਪਣੀ ਜਿੰਨੀ ਕਮਿਊਨਿਟੀ ਹੈ, ਗੋਰਿਆਂ ਦੇ ਬੱਚੇ ਸਾਰਿਆਂ ਦੇ ਕਿਸੇ ਨਾ ਕਿਸੇ ਸਪੋਰਟਸ ਵਿੱਚ ਇਨਵੋਲਵ ਹੈ।
ਹੂੰ ਸਪੋਰਟਸ ਨਾਲ ਜੁੜੇ ਹੋਏ।
ਆਪਣੇ ਪੇਰੈਂਟਸ ਇਨਵੋਲਵਮੈਂਟ ਦੇਣਾ ਚਾਹੁੰਦੇ ਆ, ਕਈ ਦਿੰਦੇ ਵੀ ਆ, ਬਹੁਤ ਦਿੰਦੇ ਵੀ ਆ, ਕਈ ਦੇਣਾ ਚਾਹੁੰਦੇ ਆ, ਉਹਨਾਂ ਦਾ ਵੱਸ ਨਹੀਂ ਕਈ।
ਹੂੰ। ਇਹ ਜਿਹੜਾ ਦੇਣਾ ਚਾਹੁੰਦੇ ਆ, ਇਸੇ ਕਰਕੇ ਅੱਜ ਆਪਾਂ ਇੱਥੇ ਇਕੱਠੇ ਹੋਏ ਹਾਂ ਅਤੇ ਮੈਂ ਉਮੀਦ ਕਰਦਾ ਕਿ ਵੀ ਇਹ ਸਾਡਾ ਲੜੀਵਾਰ ਪ੍ਰੋਗਰਾਮ ਹੋਇਆ ਕਰੂਗਾ ਅਤੇ ਨਾਲ ਮੇਰੇ ਜਿੱਦਾਂ ਹਰ ਵਾਰ ਦੀ ਤਰ੍ਹਾਂ ਬੈਠਿਆ ਕਰਨਗੇ ਸੋਢੀ ਸਾਹਿਬ। ਗੱਲ ਸਾਡੀ ਇਹੀ ਹੈ ਕਿ ਜੇ ਸਾਡੇ ਕੋਲ ਕੋਈ ਗਿਆਨ ਹੈਗਾ ਸਪੋਰਟਸ ਰਿਲੇਟਡ ਜਾਂ ਕੁਛ ਹੈ, ਜਿੱਦਾਂ ਇਹਨਾਂ ਦਾ ਤਜਰਬਾ ਕੋਚਿੰਗ ਦਾ, ਅਤੇ ਸਾਨੂੰ ਇਹ ਹੁੰਦਾ ਕਿ ਵੀ ਅਸੀਂ ਕਿਉਂ ਨਾ ਇਹਦੇ ਨਾਲ ਆਪਣੀ ਕਮਿਊਨਿਟੀ ਨੂੰ ਖੇਡਾਂ ਵੱਲ ਹੋਰ ਖਿੱਚੀਏ। ਹਰ ਬੱਚੇ ਦਾ, ਹਰ ਮਾਂ ਬਾਪ ਦਾ ਸੁਪਨਾ ਹੁੰਦਾ ਕਿ ਯਾਰ ਗਰਾਊਂਡ 'ਚ ਜਾਈਏ, ਸਾਡੇ ਵੀ ਵਾਸਤੇ ਵੀ ਤਾੜੀਆਂ ਵੱਜਣ, ਸਾਡੇ ਵੀ ਕਿੱਟ ਪਾਈ ਹੋਵੇ ਕੋਈ ਸਪੋਰਟਸ ਦੀ। ਪਰ ਕਿਤੇ ਨਾ ਕਿਤੇ ਅਸੀਂ ਲੈਕ ਆਫ ਇਨਫੋਰਮੇਸ਼ਨ ਰਹਿ ਜਾਂਦੇ ਹਾਂ, ਵਾਂਝੇ ਰਹਿ ਜਾਂਦੇ ਹਾਂ ਗਰਾਊਂਡ 'ਚ ਜਾਣ 'ਚੋਂ। ਹੁਣ ਜਿੱਦਾਂ ਹੁਣੇ ਸਾਡੇ ਕੋਲ ਇੱਕ ਕੇਸ ਆਇਆ ਸੀਗਾ ਬੱਚੇ ਦਾ, ਉਹਨਾਂ ਨੂੰ ਚੰਗਾ ਬੱਚਾ ਖੇਡਦਾ, ਪਰ ਉਹ ਕਹਿੰਦੇ ਵੀ ਅਸੀਂ ਕਿਹੜੇ ਕਲੱਬ 'ਚ ਜਾਈਏ। ਸੋ ਚੰਗੀ ਗੱਲ ਤਾਂ ਇਹ ਹੈ ਉਹ ਆਪ ਆ ਕੇ ਪੁੱਛਣ ਆਏ ਆ, ਕਈ ਬੰਦੇ ਪੁੱਛਦੇ ਨਹੀਂ।
ਹੂੰ ਹੂੰ ਬਿਲਕੁਲ।
ਠੀਕ ਨਹੀਂ? ਅਤੇ ਕੋਈ ਇਹਦੇ ਨੂੰ ਹੁਣ ਸਮਲਮ ਆਪਾਂ ਕਰਨਾ ਹੋਵੇ ਅੱਜ ਦਾ ਪ੍ਰੋਗਰਾਮ।
ਭਾਈ ਦੇਖੋ, ਇਹ ਜਿਹੜੇ ਕ੍ਰਿਕਟ ਦੇ ਰਿਲੇਟਡ ਤਾਂ ਆਪਾਂ ਨੂੰ ਦੇਖੋ, ਆਪਾਂ ਨੂੰ ਮੈਸੇਜ ਕਰਨ, ਆਪਾਂ ਉਹਨਾਂ ਨੂੰ ਗਾਈਡ ਕਰ ਸਕਦੇ ਬੱਚਿਆਂ ਨੂੰ।
ਹਾਂਜੀ,
ਬਾਕੀ ਆਪਣੀ ਵੀ ਕੋਸ਼ਿਸ਼ ਹੈ ਕਿ ਇਨ ਫਿਊਚਰ ਆਪਾਂ ਕਲੱਬ ਬਣਾਈਏ ਜਿਹਦੇ ਵਿੱਚ ਸ਼ੁਰੂਆਤ ਕ੍ਰਿਕਟ ਤੋਂ ਕਰੀਏ, ਕਲੱਬ ਬਣਾਈਏ, ਕ੍ਰਿਕਟ ਤੋਂ ਸ਼ੁਰੂਆਤ ਕਰੀਏ, ਜਿੱਥੇ ਆਪਾਂ ਬੱਚੇ ਆਪਣੀ ਕਮਿਊਨਿਟੀ ਦੇ ਸਪੈਸ਼ਲੀ ਆ ਕੇ ਆਪਾਂ ਉਹਨਾਂ ਨੂੰ ਟ੍ਰੇਨਿੰਗ ਦੇ ਸਕੀਏ, ਉਹਨਾਂ ਨੂੰ ਗਾਈਡ ਕਰ ਸਕੀਏ ਕਿ ਤੁਸੀਂ ਕਿਹੜੇ ਕਿਹੜੇ ਕਲੱਬ ਹੈ ਨਾ ਕਰ ਸਕਦੇ, ਜਾਂ ਆਪਣਾ ਕਲੱਬ, ਇਨਫੈਕਟ ਆਪਣਾ ਕਲੱਬ ਹੀ ਹੈ।
ਬਿਲਕੁਲ। ਸਹੀ ਗੱਲ ਹੈ।
ਆਪਣੀ ਇਹ ਕੋਸ਼ਿਸ਼ ਰਹੇਗੀ ਅੱਗੇ ਜਾ ਕੇ।
ਦੇਖੋ, ਹਰ ਇੱਕ ਸਟੇਟ 'ਚ ਇੱਥੇ ਆਸਟ੍ਰੇਲੀਆ 'ਚ ਕਲੱਬ ਬਣੇ ਹੋਏ ਨੇ। ਕ੍ਰਿਕਟ ਦੇ ਬਹੁਤ ਕਲੱਬ ਨੇ, ਹਾਕੀ ਦੇ ਸਾਡੇ ਬਹੁਤ ਕਲੱਬ ਨੇ, ਹੈ ਨਾ, ਸੌਕਰ ਦੇ ਬਹੁਤ ਨੇ। ਤੁਸੀਂ ਜੇ ਤੁਹਾਡਾ ਬੱਚਾ ਉਹਨਾਂ ਇੰਟਰਸਟ ਹੈ ਤਾਂ ਆਪਣੇ ਲੋਕਲ ਕਲੱਬ ਨਾਲ, ਉਹ ਸਾਰੇ ਪੰਜਾਬੀਆਂ ਵੱਲੋਂ ਹੀ ਰਨ ਹੁੰਦੇ ਨੇ, ਉਹਨਾਂ ਨਾਲ ਵੀ ਰਾਬਤਾ ਕਰ ਸਕਦੇ ਹੋ। ਪਰ ਕੁਛ ਇੱਦਾਂ ਦੇ ਕਲੱਬ ਨੇ ਜਿਹੜੇ ਆਪਣੇ ਤੋਂ ਕਮਿਊਨਿਟੀ ਤੋਂ ਬਾਹਰ ਹੁੰਦੇ ਨੇ, ਕਹਿ ਲਓ ਕਿ ਵੀ ਆਪਣਾ ਲੋਕਲ ਕਮਿਊਨਿਟੀ ਵੱਲੋਂ ਚਲਾਏ ਜਾਂਦੇ ਨੇ, ਉਹਨਾਂ ਨਾਲ ਵੀ ਆਪਾਂ ਨੂੰ ਰਾਬਤਾ ਕਰਨਾ ਪੈਣਾ। ਹਰ ਇੱਕ ਸਬਰਬ 'ਚ ਨੇੜੇ ਨਾ ਨੇੜੇ ਕੋਈ ਨਾ ਕੋਈ ਕਲੱਬ ਹੁੰਦਾ ਹੀ ਹੁੰਦਾ, ਜਾਂ ਤੁਹਾਡਾ ਕਮਿਊਨਿਟੀ ਕਲੱਬ ਹੁੰਦਾ ਜਾਂ ਫਿਰ ਸਟੇਟ ਲੈਵਲ ਦੇ ਕਲੱਬ ਹੁੰਦੇ ਨੇ। ਉਹਨਾਂ ਵੱਲੋਂ ਕੋਚ ਵੀ ਪ੍ਰੋਵਾਈਡ ਕਰੇ ਜਾਂਦੇ ਨੇ। ਹਰ ਇੱਕ ਸਟੇਟ 'ਚ ਗਵਰਨਮੈਂਟ ਇਹਨਾਂ ਨੂੰ ਬੱਚੇ ਨੂੰ ਇਨੀਸ਼ੀਅਲ ਸਟਾਰਟ ਕਰਨ ਵਾਸਤੇ $100 ਦਾ ਜਾਂ $200 ਦਾ ਵਾਊਚਰ ਦਿੰਦੀ ਹੈ, ਜਿਹੜਾ ਤੁਸੀਂ ਸਟਾਰਟਅਪ ਕਰਨ ਵਾਸਤੇ ਆਪਣੀ ਜੇਬ 'ਚੋਂ ਨਹੀਂ ਦੇਣਾ ਹੁੰਦਾ।
ਬਿਲਕੁਲ ਬਿਲਕੁਲ
ਉਹ ਸਕੂਲ ਵੱਲੋਂ ਹੀ $200 ਜਾਂ ਜੋ $100 ਦਾ ਵਾਊਚਰ ਦੇ ਕੇ ਤੁਸੀਂ ਐਡਮਿਸ਼ਨ ਕਰਾ ਸਕਦੇ ਹੋ। ਉਹ ਤੋਂ ਅੱਗੇ ਬੱਚੇ 'ਤੇ ਹੈ, ਤੁਹਾਡੇ 'ਤੇ ਹੈ, ਤੁਸੀਂ ਸਪੋਰਟਸ ਨੂੰ ਲਾਈਕ ਕਰਦੇ ਹੋ, ਤੁਹਾਡੇ ਕੋਲ ਟਾਈਮ ਮੈਚ ਕਰਦਾ, ਉਹ ਗਾਂਹ ਦੀ ਗੱਲ ਹੈ।
ਬਿਲਕੁਲ ਬਿਲਕੁਲ ਬਿਲਕੁਲ। ਦੇਖੋ ਜੀ, ਉਹ ਤਾਂ ਇੰਟਰਸਟ ਹੈ ਤੁਹਾਡਾ, ਤੁਹਾਡੇ ਬੱਚੇ ਦਾ ਇੰਟਰਸਟ ਹੈ, ਤੁਹਾਡਾ ਇੰਟਰਸਟ ਹੈ।
ਹਾਂਜੀ, ਸਹੀ ਗੱਲ ਹੈ।
ਕਈ ਵਾਰ ਬੱਚੇ ਦਾ ਇੰਟਰਸਟ ਹੁੰਦਾ, ਤੁਹਾਡਾ ਹੈ ਨਹੀਂਗਾ। ਕਈ ਵਾਰ ਤੁਹਾਡਾ ਹੁੰਦਾ, ਬੱਚੇ ਦਾ ਹੈ ਨਹੀਂ। ਇਹ ਜਦੋਂ ਦੋਵੇਂ ਤਾਰਾਂ ਜੁੜਨਗੀਆਂ, ਗੱਲ ਉਹਦੇ ਬਲਬ ਉਹਦੇ ਹੀ ਜਗਣਾ।
ਹਾਂ, ਚੰਗੇ ਕੋਚ ਨੂੰ ਕਈ ਵਾਰੀ ਚੰਗੇ ਉਹ ਨਹੀਂ ਮਿਲਦੇ, ਪਲੇਅਰ ਨਹੀਂ ਮਿਲਦੇ ਜਾਂ ਸਿੱਖਣ ਵਾਲੇ ਨਹੀਂ ਮਿਲਦੇ।
ਬਿਲਕੁਲ ਬਿਲਕੁਲ ਬਿਲਕੁਲ
ਕਈ ਵਾਰੀ ਚੰਗੇ ਸਿੱਖਣ ਵਾਲੇ ਬੱਚਿਆਂ ਨੂੰ ਚੰਗਾ ਕੋਚ ਨਹੀਂ ਮਿਲਦਾ।
ਬਿਲਕੁਲ ਬਿਲਕੁਲ ਜੀ, ਬਿਲਕੁਲ।
ਅਤੇ ਇਹਦੇ ਬਾਰੇ ਵੀ ਤੁਸੀਂ ਮਤਲਬ ਥੋੜ੍ਹਾ ਮੈਨੂੰ ਦੱਸਿਓ ਕਿ ਵੀ ਸਪੋਰਟਸ ਅਲੱਗ-ਅਲੱਗ ਸਟਾਰਟ ਕਰਵਾਉਣੀਆਂ ਚਾਹੀਦੀਆਂ ਬੱਚੇ ਨੂੰ, ਕਿ ਵੀ ਜਿੱਦਾਂ ਇੰਟਰੋਡਿਊਸ ਕਰਵਾਉਣਾ ਹੋਵੇ ਬੱਚੇ ਨੂੰ ਕਿ ਵੀ ਯਾਰ ਤੂੰ ਸੌਕਰ 'ਚ ਵੀ ਲਾ ਲੈ, ਇਹ ਕ੍ਰਿਕਟ ਵੀ ਖੇਡ ਲਾ, ਇਹਦੇ ਨਾਲ ਬੈਨੀਫਿਟ ਹੈਗਾ ਬੱਚੇ ਨੂੰ, ਜਾਂ ਸਿਰਫ ਜੇ ਬੰਦੇ ਨੂੰ ਤੁਸੀਂ ਚਾਹੁੰਦੇ ਵੀ ਨਹੀਂ ਯਾਰ ਮੇਰਾ ਬੱਚਾ ਸਿਰਫ ਕ੍ਰਿਕਟ ਹੀ ਖੇਡੇ?
ਬਾਈ ਜੀ ਦੇਖੋ, ਇਹ ਤੁਹਾਡੀ ਮੇਰੀ ਈਗੋ ਹੈ ਨਾ ਕਿ ਅਸੀਂ ਕ੍ਰਿਕਟ ਖਿਲਾਉਣਾ, ਪਰ ਬੱਚੇ ਨੂੰ ਆਪਾਂ ਜਿਵੇਂ ਛੋਟੇ ਹੁੰਦੇ ਸਾਰੇ ਗੇਮਾਂ 'ਚ ਆਪਾਂ ਤਾਂ ਬਾਂਦਰ ਕਿੱਲਾ ਵੀ ਖੇਲਿਆ ਹੋਇਆ ਨਾ। ਦੇਖੋ, ਇਹੋ ਜਿਹੇ ਆਪਾਂ ਗੇਮਸ ਖੇਲੀਆਂ ਹੋਈਆਂ ਕਿ ਬੱਚਿਆਂ ਨੂੰ ਪਤਾ ਹੀ ਨਹੀਂ ਹੋਣਾਗਾ।
ਸਹੀ ਗੱਲ ਹੈ। ਨਹੀਂ,
ਬੱਚੇ ਨੂੰ ਸਾਰੀ ਗੇਮਸ 'ਚ ਇਨਵੋਲਵ ਕਰੋ, ਤੁਹਾਨੂੰ ਆਪਣੇ ਪਤਾ ਲੱਗ ਜੂਗਾ ਕਿ ਬੱਚੇ ਦਾ ਸਕਿੱਲ ਕਿਹੜੀ ਗੇਮ 'ਚ ਹੈ, ਔਰ ਬੱਚੇ ਨੂੰ ਵੀ ਪਤਾ ਲੱਗ ਜੂਗਾ ਕਿ ਉਹਦਾ ਇੰਟਰਸਟ ਕਿ, ਔਰ ਜੇ ਬੱਚਾ ਆਪਣਾ ਇੰਟਰਸਟ ਦੀ ਗੇਮ ਚੂਜ਼ ਕਰ ਲੇ ਤੇ ਉਹਦੇ ਨਾਲੋਂ ਵਧੀਆ ਚੀਜ਼ ਕੀ ਹੈ, ਬਜਾਏ ਕਿ ਤੁਸੀਂ ਧੱਕੇ ਨਾਲ ਪੁਸ਼ ਕਰ ਰਹੇ ਹੋ। ਤੇ ਜੇ ਬੱਚੇ ਦਾ ਇੰਟਰਸਟ ਕ੍ਰਿਕਟ ਵਿੱਚ ਹੈ ਤੇ ਉਹ ਕ੍ਰਿਕਟ ਸਿੱਖਣਾ ਚਾਹੁੰਦਾ ਤੇ ਤੁਸੀਂ ਕ੍ਰਿਕਟ ਸਿਖਾਉਣਾ ਚਾਹੁੰਦੇ ਹੋ, ਤੇ ਇਹ ਤੋਂ ਵਧੀਆ ਗੱਲ ਕੀ ਹੋ ਸਕਦੀ ਹੈ?
ਸਹੀ ਗੱਲ ਹੈ। ਚੰਗੀ ਗੱਲ ਹੈ।
ਕਿਉਂਕਿ ਹਰ ਇੱਕ ਪਲੇਅਰ, ਮੈਂ ਪਹਿਲਾਂ ਵੀ ਕਿਹਾ ਹੋਇਆ ਸੀਗਾ ਵੀ ਸਪੋਰਟਸ ਹੈ ਜਿਹੜੀ ਉਹ ਹਰ ਇੱਕ ਵਾਸਤੇ ਨਹੀਂ ਬਣੀ ਅਤੇ ਹਰ ਬੱਚਾ ਸਪੋਰਟਸ ਵਾਸਤੇ ਨਹੀਂ ਬਣਿਆ।
ਬਿਲਕੁਲ ਬਿਲਕੁਲ ਜੀ,
ਬਹੁਤ ਬੱਚੇ ਇੱਦਾਂ ਦੇ ਨੇ, ਉਹ ਸਪੋਰਟਸ ਨੂੰ ਨਹੀਂ ਪਸੰਦ ਕਰਦੇ, ਪਰ ਮਾਂ ਬਾਪ ਦਾ ਹੁੰਦਾ ਕਿ ਵੀ ਯਾਰ ਤੂੰ ਖੇਡ, ਗਰਾਊਂਡ 'ਚ ਚੱਲ। ਬਹੁਤ ਬੱਚੇ ਹੁੰਦੇ ਨੇ ਚੰਗੇ ਸਾਇੰਟਿਸਟ ਬਣ ਸਕਦੇ ਨੇ, ਚੰਗੇ ਪੇਂਟਰ ਬਣ ਸਕਦੇ ਨੇ, ਮਿਊਜ਼ਿਕ ਦੇ ਬਹੁਤ ਚੰਗੇ ਬੱਚੇ ਨੇ ਜਿਹੜੇ ਮਿਊਜ਼ਿਕ ਨੇ। ਸੋ ਇਹ ਵੀ ਨਹੀਂ ਕਹਿਣਾ ਆਪਾਂ ਨੇ ਕਿ ਵੀ ਤੂੰ ਭਾਈ ਕ੍ਰਿਕਟ ਖੇਡ, ਤੂੰ ਹਾਕੀ ਖੇਡ, ਨਹੀਂ। ਅਸੀਂ ਗਰਾਊਂਡ 'ਤੇ ਲਿਜਾ ਕੇ ਉਹਨੂੰ ਫਿਜ਼ੀਕਲ ਐਕਟੀਵਿਟੀ ਵਿੱਚ ਪਾ ਸਕਦੇ ਹਾਂ ਸੋਸ਼ਲ ਵਾਸਤੇ, ਪਰ ਸਪੋਰਟਸ ਸਟਾਰ ਬਣਾਉਣਾ ਉਹਨੂੰ ਕਹਿੰਦੇ ਨੇ ਵੀ ਸਾਡੇ ਵੱਲੋਂ ਤੂੰ ਭਾਈ ਆਸਟਰੇਲੀਆ ਵੱਲੋਂ ਖੇਡ, ਉਹ ਵੀ ਜ਼ਰੂਰੀ ਨਹੀਂ ਹੈ, ਧੱਕਾ ਵੀ ਨਾ ਕਰਨਾ ਚਾਹੀਦਾ।
ਬਿਲਕੁਲ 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 ਜੀ। ਦੇਖੋ, ਪੜ੍ਹਨਾ ਸੌਖਾ ਬਾਈ ਜੀ, ਪੜ੍ਹਨਾ ਤਾਂ ਮਾਂ ਪਿਓ ਤੁਹਾਨੂੰ ਇਹ ਵੀ ਨਹੀਂ ਕਹਿੰਦੇ ਕਿ ਉੱਠ ਕੇ ਕੁਛ ਦਿਓ ਸਾਨੂੰ, ਤੇ ਪਰ ਜੇ ਆਪਾਂ ਖੇਡਦੇ ਹਾਂ, ਮਾਂ ਪਿਓ ਕਹਿੰਦੇ ਵੀ ਤੂੰ ਸਾਰਾ ਦਿਨ ਬਾਹਰ ਤੁਰਿਆ ਫਿਰਦਾ, ਘਰ ਦਾ ਵੀ ਕੰਮ ਕਰਾ ਲਾ।
ਹਾਂਜੀ।
ਖੇਡਣਾ ਔਖਾ ਤੇ ਪੜ੍ਹਨਾ ਸੌਖਾ ਮੇਰੇ ਹਿਸਾਬ ਨਾਲ, ਪਰ ਚਲੋ ਹਰ ਇੱਕ ਦਾ ਆਪ ਹਰ ਇੱਕ ਚੀਜ਼ ਦਾ ਆਪਣਾ।
ਆ ਆਪ ਹੀ ਦੇਖ ਲਓ, ਦੂਜਾ ਪੱਖ ਅੱਜ ਦੱਸਿਆ। ਜਦੋਂ ਕਹਿੰਦੇ ਹੁੰਦੇ ਸੀ ਨਾ ਵੀ ਆਪਣਾ ਪੰਜਾਬ 'ਚ ਹੁੰਦੇ ਸੀਗੇ, ਪੜ੍ਹ ਲਾ ਕੁਛ ਬਣ ਜਾਏਗਾ, ਪੜ੍ਹ ਲਾ ਕੁਛ ਬਣ ਜਾਏਗਾ।
ਹਾਂ ਬਿਲਕੁਲ
ਹੁਣ ਇੱਥੇ ਕੋਚ ਸਾਹਿਬ ਨੇ ਦੱਸਿਆ ਕਿ ਪੜ੍ਹਨਾ ਸੌਖਾ, ਕੁਛ ਬਣਨਾ ਔਖਾ, ਸਪੋਰਟਸ ਸਟਾਰ ਬਣਨੇ ਖਿਡਾਰੀਆਂ ਵਾਸਤੇ ਬੜਾ ਔਖਾ।
ਬਾਈ ਜੀ।
ਇਹ ਤਪੱਸਿਆ ਇੱਕ,
ਬਾਈ ਜੀ, ਗਰਾਊਂਡ ਜਾਣਾ, ਦੇਖੋ ਗਰਾਊਂਡ ਜਾਣਾ, ਧੁੱਪ ਲੱਗਣੀ ਆ, ਸੱਟਾਂ ਵੱਜਦੀਆਂ ਹੱਥਾਂ ਤੇ, ਲਹੂ ਨਿਕਲਦੇ ਆ, ਫਿਰ ਘਰ ਦੇ ਗਾਲਾਂ ਕੱਢਦੇ ਆ ਕਿ ਤੁਸੀਂ ਬਾਹਰ।
ਤਪੱਸਿਆ ਇੱਕ। ਸੋ ਜਿਹੜੇ ਬਣਦੇ ਨੇ ਕੁਛ, ਉਹਨਾਂ ਤੋਂ ਹੀ ਅਸੀਂ ਸੁਣਦੇ ਨੇ ਇਹ ਗੱਲਾਂ, ਕਿਉਂਕਿ ਮੇਰੇ ਤੇਰੇ ਵਰਗੇ ਕਿਤਾਬਾਂ ਪੜ੍ਹ ਕੇ ਬਣ ਜਾਂਦੇ ਆ ਜਿਹੜੇ, ਉਹ ਆਪਣੀਆਂ ਗੱਲਾਂ ਦੱਸਦੇ ਨੇ ਵੀ ਅਸੀਂ ਤਾਂ ਭਾਈ ਕੰਧਾਂ ਘਸਾਤੀਆਂ ਜਿੱਥੇ ਬੈਠ ਬੈਠ ਕੇ ਪੜ੍ਹਦੇ ਸੀ।
ਬਿਲਕੁਲ
ਪਰ ਜਿਹੜੇ ਜਿਹੜੇ ਨੇ ਬੈਟ ਘਸਾਏ ਨੇ ਹੱਥਾਂ 'ਚ, ਜਿਹੜੇ 'ਚ ਉਹ ਪਈਆਂ ਨੇ ਫੜ ਫੜ ਕੇ ਨਾ ਛਾਲੇ ਪਏ ਨੇ, ਅਤੇ ਉਹਨਾਂ ਦੀਆਂ ਆਪਣੇ ਰੋਣੇ ਨੇ। ਸੋ ਇਹ ਵੀ ਕਹਿਣਾ ਆਪਾਂ ਸਹੀ ਨਹੀਂ ਹੈ ਕਿ ਪੜ੍ਹਨਾ ਬਹੁਤ ਔਖਾ, ਦੋਨੋਂ ਹੀ ਪਾਸੇ ਆਪਣੀ ਆਪਣੀ ਜਗ੍ਹਾ ਔਖੇ ਨੇ। ਸੋ ਅੱਜ ਦਾ ਮੈਨੂੰ ਲੱਗਦਾ ਵਿਸ਼ਾ ਆਪਾਂ ਇੱਥੇ ਹੀ ਰੱਖੀਏ, ਅਗਲੀ ਵਾਰੀ ਕੋਈ ਹੋਰ ਗੱਲਬਾਤ।
ਠੀਕ ਹੈ, ਬਿਲਕੁਲ ਜੀ।
ਪਹਿਲਾਂ ਤਾਂ ਇਹੀ ਕਹਾਂਗੇ ਕਿ ਜੇ ਕੋਈ ਤੁਹਾਡੇ ਹੈਗਾ ਕੋਈ ਕੁਐਸਚਨ ਤੁਹਾਡੇ ਬੱਚੇ ਬਾਰੇ ਜਾਂ ਕੁਛ ਕ੍ਰਿਕਟ ਦਾ ਖਾਸ ਕਰਕੇ, ਕਿਉਂਕਿ ਆਪਣੇ ਕੋਲ ਕ੍ਰਿਕਟ ਦੇ ਕੋਚ ਨੇ, ਪਰ ਸਪੋਰਟਸ ਦਾ ਵੈਸੇ ਵੀ ਕੋਈ ਜਰਨਲ ਹੋਵੇ ਤੇ ਅਸੀਂ ਟਰਾਈ ਕਰਾਂਗੇ ਵੀ ਉਹਦੀ ਆਪਣਾ ਤੁਹਾਡਾ ਜਵਾਬ ਦਈਏ ਅਤੇ ਗੱਲਬਾਤ ਵੀ ਕਰੀਏ ਅਗਲੇ ਸ਼ੋਅ 'ਚ ਕੋਈ ਹੋਰ ਵਿਸ਼ਾ ਹੋਵੇ, ਕਿਉਂਕਿ ਵਿਸ਼ੇ ਇਹ ਲੰਬੇ ਨੇ ਕਾਫੀ, ਸਪੋਰਟਸ ਦਾ ਇੱਥੇ ਬਹੁਤ ਵੱਡਾ ਚੈਪਟਰ ਹੈ ਇਹ। ਅਸੀਂ ਟਰਾਈ ਕਰਾਂਗੇ ਵੀ ਕੁਛ ਨਾ ਕੁਛ ਹੋਰ ਕੋਈ ਇਨਫੋਰਮੇਸ਼ਨ ਲੈ ਕੇ ਆਈ ਤੁਹਾਡੇ ਨਾਲ ਸਾਂਝੀ ਕੀਤੀ ਜਾਵੇ। ਅਤੇ ਉਦੋਂ ਤੱਕ ਦਿਓ ਜੀ ਸਾਨੂੰ ਆਗਿਆ, ਮਿਲਦੇ ਹਾਂ ਕਿਸੇ ਹੋਰ ਅਗਲੇ ਸ਼ੋਅ 'ਚ ਅਗਲੇ ਗੱਲਬਾਤ ਨਾਲ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।